ਤੁਸੀਂ ਖੇਡਣ ਦੀ ਗੱਲ ਕਰੋਗੇ, ਖੇਡਿਆ ਜਾ ਸਕਦਾ? ਸਾਡੇ ਕੋਲ ਜ਼ਿੰਦਗੀ ਜੀਣੀ ਔਖੀ ਹੋਈ ਪਈ ਹੈ ਜੀ। ਜਦੋਂ ਬੰਦਾ ਖੇਡ ਕੇ ਆਉਂਦਾ ਨਾ ਮੈਡਲ ਜਿੱਤ ਕੇ, ਇੱਕ ਆਸ ਹੋ ਜਾਂਦੀ ਕਿ ਹਾਂ ਹੁਣ ਮੈਂ ਭਰਤੀ ਹੋ ਜਾਵਾਂਗਾ। ਹੁਣ ਜਦੋਂ ਹੁੰਦਾ ਨਹੀਂ ਨਾ, ਰਾਤ ਨੂੰ ਬੰਦਾ ਇਕੱਲਾ ਬੈਠਾ ਡਿਪਰੈਸ਼ਨ 'ਚ ਜਾਂਦਾ ਕਿ ਯਾਰ ਸੋਚ ਕੇ ਕਿ ਵੀ ਮੈਂ ਯਾਰ ਗੇਮ ਰੱਖ ਕੇ ਗਲਤੀ ਕਰ ਲਈ, ਇਸ ਤੋਂ ਚੰਗਾ ਮੈਂ ਪੜ੍ਹ ਲੈਂਦਾ। ਹੁਣ ਤੁਸੀਂ ਸੁਣਿਆ ਹੈਗਾ ਕਿ ਵੀ ਜਿਹੜੇ ਗੈਂਗਸਟਰ ਨੇ ਉਹ ਬੜੇ ਵੱਡੇ ਵੱਡੇ ਖਿਡਾਰੀ ਸੀ ਪਹਿਲਾਂ, ਸੁਣਿਆ ਹੈਗਾ, ਉਹ ਇਸੇ ਰਾਹ ਤੋਂ ਐਵੇਂ ਸਲਿੱਪ ਕੀਤੇ ਨੇ ਜੀ।
ਹਾਂ ਬਿਲਕੁਲ, ਬਹੁਤ ਬਹੁਤ
ਨਾਲੇ ਮਜ਼ਦੂਰੀ ਕਰਦੇ, ਨਾਲੇ ਸਪੋਰਟਸਮੈਨ ਆ ਜੀ। ਗਲ 'ਚ ਪਰਨਾ ਪੈ ਗਿਆ ਜੀ ਮੈਡਲ ਦੀ ਥਾਂ ਤੇ। ਮੈਡਲ ਹੈਗੇ ਆ ਜੀ, ਕੰਧ ਤੇ ਟੰਗੇ ਰਹਿ ਗਏ ਜੀ, ਘਰੇ
ਮੈਡਲ ਹੈ, ਮਤਲਬ ਮੈਂ ਹੁਣ ਤਾਂ ਗੱਲ ਚ ਪਾ
ਦਾ ਕੋਈ ਮੁੱਲ ਨਹੀਂ ਨਾ ਪਾ ਰਹੀ
ਟੰਗੇ ਰਹਿ ਗਏ ਜੀ, ਕੋਈ ਮੁੱਲ ਨਹੀਂ
ਇਹ ਵਿਚਾਰਾ ਮੈਨੂੰ
ਸਰ ਸਰਕਾਰ।
ਨਾ ਪਾ ਰਿਹਾ ਜੀ।
ਇਹਦਾ ਇਹ ਵਿਚਾਰੇ ਨੇ ਮੈਨੂੰ ਇੰਨੀ ਦੁੱਖ ਭਰੀ, ਮੈਂ ਰੋਣ ਲੱਗ ਗਿਆ। ਕਹਿੰਦਾ ਮੇਰੀ ਮਾਤਾ ਕੈਂਸਰ ਦੀ ਪੇਸ਼ੈਂਟ ਹੈ, ਆਰਥਿਕ ਵੱਲੋਂ ਇੰਨਾ ਤੰਗ ਆ, ਦਿਹਾੜੀ ਕਰਕੇ ਜੇ ਮੰਨ ਲਾ ਕਿਤੇ ਜਾਣਾ ਹੁੰਦਾ, ਕਿਰਾਇਆ ਭਾੜਾ ਜਾਂ ਦਵਾਈ ਦਾਰੂ ਲਿਆਣੀ ਹੁੰਦੀ ਹੈ, ਮੈਂ ਕਹਿੰਦਾ ਇੰਨਾ ਕੁ ਤੰਗ ਹੈ। ਕਹਿੰਦਾ ਜੇ ਮੇਰੀ ਮਾਤਾ ਨੂੰ ਵੀ ਕਹਿੰਦਾ ਇਸ ਗੱਲ ਦੀ ਟੈਨਸ਼ਨ ਖਾ ਗਈ ਹੈ ਕਿ ਵੀ ਤੂੰ ਇੰਨੇ ਸਾਲ ਕਰਦਾ ਰਿਹਾ, ਮੇਰੇ ਪੁੱਤਰ ਨੂੰ ਨੌਕਰੀ ਮਿਲੀ, ਜੀਰੀ ਲਾਉਂਦਾ ਫਿਰਦਾ।
ਸਰ
ਸੀਐਮ ਸਾਹਿਬ ਆਪ ਕਹਿੰਦੇ ਨੇ ਕਿ ਜਦੋਂ ਖਿਡਾਰੀ ਏ ਪੰਦਰਾਂ ਪੰਦਰਾਂ ਸਾਲ ਦੀ ਮਿਹਨਤ ਕਰਦਾ, ਉਹਦੀ ਮਿਹਨਤ ਨੂੰ ਮਿੱਟੀ ਪਾ ਦਿੰਦੇ ਨੇ, ਕੀਮਤੀ ਜ਼ਿੰਦਗੀ ਦੇ ਜਿਹੜੇ ਕੀਮਤੀ ਪਲ ਹੁੰਦੇ ਨੇ ਉਹਨੂੰ ਖਰਾਬ ਕਰ ਦਿੰਦੇ ਨੇ ਕਿ ਵੀ ਹਾਂ ਤੇਰੀ ਏਜ ਨਹੀਂ ਬਣਦੀ, ਓਵਰੇਜ ਹੋ ਗਿਆ।
ਓਵਰੇਜ ਹੋ ਗਿਆ,
ਤੇ ਆਪ ਲੀਡਰ ਅੱਸੀ ਅੱਸੀ ਸਾਲ ਦੇ ਵੋਟਾਂ 'ਚ ਲੜ ਰਹੇ ਨੇ। ਜਦੋਂ ਮੰਨ ਲਓ ਬੰਦਾ ਅਠਾਈ ਸਾਲ ਦਾ ਹੁੰਦਾ, ਉਹਨੂੰ ਪਲੇਅਰ ਨੂੰ ਕਹਿੰਦੇ ਨੇ ਤੂੰ ਨੌਕਰੀ ਦੇ ਕਾਬਿਲ ਨਹੀਂ, ਤੇ ਆਪ ਅੱਸੀ ਅੱਸੀ ਸਾਲਾਂ ਦੇ ਸੋਚ ਚੱਕੀ ਜਾਂਦੇ ਨੇ ਮੈਂ ਦੇਸ਼ ਚਲਾਉਣ ਦੇ ਕਾਬਿਲ ਹਾਂ।
ਸੀਨੀਅਰ ਨੈਸ਼ਨਲ ਲਈ ਗੋਲਡ ਲਈ ਇੱਕ ਲੱਖ, ਸਿਲਵਰ ਲਈ ਪਝੱਤਰ ਹਜ਼ਾਰ ਤੇ ਬ੍ਰਾਊਨਜ਼ ਲਈ ਪੰਜਾਹ ਹਜ਼ਾਰ।
ਹੂੰ
ਉਸ ਤੋਂ ਬਾਅਦ ਜਿਹੜੇ ਜੂਨੀਅਰ ਨੇ ਉਹਨਾਂ ਲਈ ਪੰਜਾਹ ਹਜ਼ਾਰ, ਤੀਹ ਹਜ਼ਾਰ, ਵੀਹ ਹਜ਼ਾਰ। ਇਹ ਕਿੰਨਾਂ ਨੂੰ ਮਿਲ ਰਿਹਾ? ਸਾਨੂੰ ਤਾਂ ਮਿਲ ਨਹੀਂ ਰਿਹਾ ਕੁਛ ਨਹੀਂ, ਕੁਛ ਨਹੀਂ ਮਿਲ ਰਿਹਾ ਸਰ।
ਤੇ ਮਿਲ ਕਿੰਨਾ ਰਿਹਾ ਹੁਣ ਹੁਣ ਮੌਜੂਦਾ ਸਮੇਂ 'ਚ?
ਦੋ ਹਜ਼ਾਰ ਤੇਈ ਦੀ ਪਾਲਿਸੀ ਮੀਤ ਹੇਅਰ ਸਾਹਿਬ ਸਪੋਰਟਸ ਮਿਨਿਸਟਰ ਸੀਗੇ, ਇਹੀ ਸਰਕਾਰ ਨੇ ਪਾਲਿਸੀ ਐਲਾਨ ਕੀਤੀ ਹੈ। ਉਸ ਤੋਂ ਬਾਅਦ ਸਰ ਦੇਖੋ ਜੀ, ਜਿਹੜਾ ਇਹਨਾਂ ਨੇ ਇਹ ਪਾਲਿਸੀ ਦੇ ਵਿੱਚ ਸਰ ਜੂਨੀਅਰ ਨੈਸ਼ਨਲ ਦਾ ਜਿਹੜਾ ਮੈਡਲਿਸਟ ਆ, ਜੂਨੀਅਰ ਬੱਚੇ ਨੇ, ਉਹਨਾਂ ਲਈ ਇਹਨਾਂ ਨੇ ਬਾਰਾਂ ਹਜ਼ਾਰ ਰੁਪਇਆ ਪ੍ਰਤੀ ਮਹੀਨਾ ਰੱਖਿਆ ਸੀ ਸਰ। ਉਸ ਤੋਂ ਬਾਅਦ ਸੀਨੀਅਰ ਸੀਨੀਅਰ ਬੱਚੇ ਸੀਗੇ ਜਿਹੜੇ ਸੀਨੀਅਰ ਮੈਡਲਿਸਟ ਨੈਸ਼ਨਲ ਤੋਂ, ਉਹਨਾਂ ਲਈ ਸੋਲਾਂ ਹਜ਼ਾਰ ਉਹ ਪ੍ਰਤੀ ਮਹੀਨਾ। ਸਾਨੂੰ ਤਾਂ ਮਿਲ ਨਹੀਂ ਰਿਹਾ ਸਰ, ਕਿਹਨੂੰ ਮਿਲ ਰਿਹਾ ਉਹ?
ਅਸੀਂ ਆਪ ਤਿਆਰ ਬੈਠੇ ਹਾਂ ਡਿਊਟੀਆਂ ਕਰਨ ਨੂੰ, ਖੇਡਣ ਨੂੰ ਪੰਜਾਬ ਵੱਲੋਂ, ਪਰ ਦਿੱਕਤ ਇਹ ਹੈ ਸਾਨੂੰ ਕੋਈ ਰੁਜ਼ਗਾਰ ਤਾਂ ਦਿੱਤਾ ਜਾਵੇ ਨਾ। ਸਾਨੂੰ ਕੋਈ ਮਜਬੂਰੀ ਕਾਰਨ ਅਸੀਂ ਸੜਕਾਂ ਤੇ ਆਏ ਹਾਂ, ਕਿਉਂਕਿ ਸਾਨੂੰ ਕੋਈ ਰੁਜ਼ਗਾਰ ਹੀ ਨਹੀਂ ਦਿੱਤਾ ਜਾ ਰਿਹਾ ਜੀ। ਨੌ ਸਾਲਾਂ ਤੋਂ ਸਪੋਰਟਸ ਦੀ ਪੁਲਿਸ ਦੀ ਭਰਤੀ ਬੰਦ ਹੋਈ ਹੈ। ਜਿਹੜੀ ਇਹ ਭਰਤੀ ਸੀ ਨਾ ਪੰਜਾਬ ਪੁਲਿਸ ਦੀ, ਇਹ ਪਹਿਲਾਂ ਪੰਜਾਬ ਕਰਦਾ ਹੁੰਦਾ ਸੀ। ਇਹਨਾਂ ਨੂੰ ਦੇਖ ਕੇ Rajasthan police, U P police, Haryana police ਨੇ ਵੀ ਸਟਾਰਟ ਕਰਤੀ, ਸਾਰਿਆਂ ਨੇ ਕਰਤੀ ਸਟਾਰਟ ਜੀ। ਕਿਉਂ ਕੀਤੀ? ਕਿ ਇਹ ਵਧੀਆ ਚੀਜ਼ ਹੈ ਜੀ, ਤਾਂ ਹੀ ਕੀਤੀ ਹੈ ਜੀ। ਉਹਨਾਂ ਨੇ ਕਰਤੀ ਜੀ, ਪਰ ਆਪਣੇ ਵਾਲੇ ਨੇ ਬੰਦ ਕਰਤੀ ਹੈ ਜੀ। ਪੰਜਾਬ ਬਿਨਾਂ ਕਿੱਟਾਂ ਤੋਂ ਵੀ ਗਰਾਊਂਡ 'ਚ ਚੱਲ ਜਾਂਦਾ, ਦੂਸਰੀਆਂ ਟੀਮਾਂ ਨੂੰ ਡਰ ਪੈ ਜਾਂਦਾ ਪੰਜਾਬ ਆ ਗਿਆ। ਅਸੀਂ ਪੰਜਾਬ ਨੂੰ ਉੱਚਾ ਲੈਣਾ ਚਾਹੁੰਦੇ ਹਾਂ, ਅਸੀਂ ਆਪ ਚਾਹੁੰਦੇ ਹਾਂ ਕਿ ਹਾਂ ਸਾਡਾ ਪੰਜਾਬ ਉੱਚਾ। ਹੁਣ ਅਸੀਂ ਕਈ ਵਾਰੀ ਨਾ ਗੱਲ ਚੱਲ ਜਾਂਦੀ, ਅਸੀਂ ਮੈਡਲਾਂ ਦੀ ਕੋਈ ਗੱਲ ਚੱਲਦੀ ਨਾ, ਉਹ ਸਾਡੇ ਹਰਿਆਣੇ ਵਾਲੇ ਮੁੰਡੇ ਕਹਿਣ ਲੱਗੇ ਸਾਨੂੰ ਤਾਂ ਇੰਨਾ ਲੱਖ ਰੁਪਏ ਮਿਲਦਾ, ਤੁਹਾਨੂੰ ਕੀ ਮਿਲਣਾ ਹੈ, ਕੱਖ ਵੀ ਨਹੀਂ ਮਿਲਣਾ। ਅਸੀਂ ਫਿਰ ਵੀ ਉਹਨਾਂ ਅੱਗੇ ਸਾਨੂੰ ਅਸੀਂ ਇਹ ਨਹੀਂ ਕਹਿੰਦੇ ਕਿ ਪੈਸੇ, ਅਸੀਂ ਫਿਰ ਵੀ ਕਹਿੰਦੇ ਅਸੀਂ ਪੰਜਾਬੀ ਹਾਂ। ਜੇ ਦੁਨੀਆ ਦੇ ਵਿੱਚ ਜਿੱਥੇ ਮਰਜ਼ੀ ਘੁੰਮ ਲਈ ਤੇ ਇੱਕ ਵਾਰੀ ਪੰਜਾਬ 'ਚ ਘੁੰਮ ਲਈ, ਤੈਨੂੰ ਪਤਾ ਲੱਗ ਜਾਏਗਾ ਫਰਕ ਕਿੰਨਾ।
ਕਹਿੰਦੇ ਨੇ ਕਿ ਜੇਕਰ ਇਹ ਵੇਖਣਾ ਆ ਕਿ ਤੁਹਾਡੇ ਦੇਸ਼ ਦਾ, ਤੁਹਾਡੇ ਸੂਬੇ ਦਾ ਭਵਿੱਖ ਕੀ ਆ, ਤਾਂ ਇਹ ਦੇਖੋ ਕਿ ਤੁਹਾਡੇ ਸੂਬੇ ਦੀ ਜਵਾਨੀ ਜਿਹੜੀ ਆ ਉਹ ਕਿਸ ਪਾਸੇ ਵੱਲ ਹੈ।
ਤੇ ਅੱਜ ਜੇਕਰ ਸੰਗਰੂਰ ਦੀ ਗੱਲ ਕਰਾਂ ਤਾਂ ਪੰਜਾਬ ਦੀ ਜਵਾਨੀ ਸੰਗਰੂਰ ਦੀਆਂ ਸੜਕਾਂ ਤੇ ਆ, ਪੰਜਾਬ ਦੇ ਖਿਡਾਰੀ ਸੰਗਰੂਰ ਦੀਆਂ ਸੜਕਾਂ ਤੇ ਨੇ। ਤੇ ਕਿਹਾ ਇਹ ਵੀ ਜਾਂਦਾ ਆ ਕਿ ਖਿਡਾਰੀ ਸਰਮਾਇਆ ਹੁੰਦੇ ਨੇ, ਖਿਡਾਰੀ ਸਨਮਾਨ ਹੁੰਦੇ ਨੇ ਇੱਕ ਦੇਸ਼ ਦੇ ਲਈ, ਇੱਕ ਸੂਬੇ ਦੇ ਲਈ। ਪਰ ਜੇਕਰ ਖਿਡਾਰੀ ਆਪਣੀਆਂ ਹੱਕਾਂ ਨੂੰ ਲੈ ਕੇ ਸੜਕਾਂ ਤੇ ਹੋਣ ਤਾਂ ਉਸ ਦੇਸ਼ ਦੀ, ਉਸ ਸੂਬੇ ਦੀ ਜਵਾਨੀ ਦੇ ਹਾਲਾਤ, ਉਸ ਸੂਬੇ ਦੀ ਭਵਿੱਖ ਦੇ ਹਾਲਾਤ ਜਿਹੜੇ ਆ ਉਹ ਕੀ ਹੋਣਗੇ? ਸੜਕਾਂ ਤੇ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਨੇ, ਜਿਹੜੀਆਂ ਨਾ ਪਿਛਲੀ ਸਰਕਾਰ ਵੇਲੇ ਪੂਰੀਆਂ ਹੋਈਆਂ ਤੇ ਨਾ ਬਦਲਾਅ ਦੀ ਸਰਕਾਰ, ਆਮ ਲੋਕਾਂ ਦੀ ਸਰਕਾਰ, ਆਮ ਘਰਾਂ ਦੇ ਧੀਆਂ ਪੁੱਤਾਂ ਦੀ ਸਰਕਾਰ, ਇਸ ਸਰਕਾਰ ਦੇ ਵਿੱਚ ਵੀ ਹਾਲੇ ਤੱਕ ਪੂਰੀਆਂ ਨਹੀਂ ਹੋਈਆਂ। ਤੇ ਅੱਜ ਆਪਣੀ ਗੁਹਾਰ ਲਾਉਣ ਦੇ ਲਈ ਮੁੱਖ ਮੰਤਰੀ ਦੇ ਸ਼ਹਿਰ ਸੰਗਰੂਰ ਦੇ ਵਿੱਚ ਜਿਹੜੇ ਆ ਪਹੁੰਚਿਆ, ਮੇਰੇ ਨਾਲ ਨੇ, ਗੱਲਬਾਤ ਕਰਾਂਗੇ। ਗਲਾਂ ਦੇ ਵਿੱਚ ਮੈਡਲ ਨੇ, ਹੱਥਾਂ ਦੇ ਵਿੱਚ ਤਖਤੀਆਂ ਨੇ, ਮੁੱਖ ਮੰਤਰੀ ਸਾਹਿਬ ਦੇ ਸ਼ਹਿਰ ਦੇ ਵਿੱਚ ਆ ਕੇ ਮੰਗਾਂ ਮੰਗ ਰਹੇ ਹੋ। ਤੁਹਾਡੇ ਲਈ ਤਾਂ ਗਰਾਊਂਡ, ਮੁੱਖ ਮੰਤਰੀ ਸਾਹਿਬ ਕਹਿੰਦੇ ਨੇ ਕਿ ਗਰਾਊਂਡ ਬਣਾਉਣੇ, ਤੁਹਾਨੂੰ ਤਾਂ ਗਰਾਊਂਡਾਂ ਦੇ ਵਿੱਚ ਹੋਣਾ ਚਾਹੀਦਾ, ਪਰ ਅੱਜ ਤੁਸੀਂ ਸੜਕਾਂ ਤੇ ਹੋ।
ਸਰ, ਇਹ ਵੀ ਸਾਡੇ ਕੁਛ ਘਰ ਦੇ ਹਾਲਾਤ ਜਾਂ ਮੰਨ ਲਓ ਸਾਡੇ ਸਰਕਾਰ ਕਰਕੇ ਹਾਲਾਤ ਇਹ ਬਣੇ ਨੇ ਜੀ ਕਿ ਵੀ ਹਾਂ ਸਾਨੂੰ ਅੱਜ ਸੜਕਾਂ 'ਤੇ ਦੇਖੋ, ਸਾ ਕੋਈ ਵੀ ਇੰਨਾ ਵਿਹਲਾ ਨਹੀਂ ਹੁੰਦਾ। ਮੈਂ ਪਾਗਲ ਨਹੀਂ ਹੈਗਾ ਕਿ ਜਿਹੜਾ ਗਰਮੀ ਦੇ ਵਿੱਚ ਮਰਦਾ ਫਿਰਦਾ ਮੈਂ ਇੱਥੇ ਆ ਕੇ, ਜਾਂ ਮੇਰੇ ਸਾਰੇ ਸਮੂਹ ਖਿਡਾਰੀ, ਕਿਸੇ ਦਾ ਵੀ ਕੋਈ, ਕਿਉਂਕਿ ਸਪੋਰਟਸਮੈਨ ਕੋਲ ਇੰਨਾ ਟਾਈਮ ਨਹੀਂ ਹੁੰਦਾ। ਜੇ ਆਪਾਂ ਕਹਿ ਦਈਏ ਨਾ ਕਿ ਸਪੋਰਟਸਮੈਨ ਕਰਨਾ ਸੌਖਾ, ਬਹੁਤ ਔਖਾ ਬਾਈ ਜੀ। ਸਵੇਰੇ ਸ਼ਾਮ ਪ੍ਰੈਕਟਿਸ 'ਤੇ ਜਾਣਾ, ਡਾਈਟ ਆਪਦੀ ਲੈਣੀ ਜਾਂ ਰੈਸਟ ਕਰਨੀ, ਸਭ ਕੁਛ। ਪਰ ਅਸੀਂ ਸਾਨੂੰ ਕੋਈ ਮਜਬੂਰੀ ਕਾਰਨ ਅਸੀਂ ਸੜਕਾਂ 'ਤੇ ਆਏ ਹਾਂ, ਕਿਉਂਕਿ ਸਾਨੂੰ ਕੋਈ ਰੁਜ਼ਗਾਰ ਹੀ ਨਹੀਂ ਦਿੱਤਾ ਜਾ ਰਿਹਾ ਜੀ। ਨੌ ਸਾਲਾਂ ਤੋਂ ਸਪੋਰਟਸ ਦੀ ਪੁਲਿਸ ਦੀ ਭਰਤੀ ਬੰਦ ਹੋਈ ਹੈ। ਜਿਹੜੀ ਇਹ ਭਰਤੀ ਸੀ ਨਾ ਪੰਜਾਬ ਪੁਲਿਸ ਦੀ, ਇਹ ਪਹਿਲਾਂ ਪੰਜਾਬ ਕਰਦਾ ਹੁੰਦਾ ਸੀ। ਇਹਨਾਂ ਨੂੰ ਦੇਖ ਕੇ Rajasthan police, U P police, Haryana police ਨੇ ਵੀ ਸਟਾਰਟ ਕਰਤੀ, ਸਾਰਿਆਂ ਨੇ ਕਰਤੀ ਸਟਾਰਟ ਜੀ। ਕਿਉਂ ਕੀਤੀ? ਕਿ ਇਹ ਵਧੀਆ ਚੀਜ਼ ਹੈ ਜੀ, ਤਾਂ ਹੀ ਕੀਤੀ ਹੈ ਜੀ। ਉਹਨਾਂ ਨੇ ਕਰਤੀ ਜੀ, ਪਰ ਆਪਣੇ ਵਾਲੇ ਨੇ ਬੰਦ ਕਰਤੀ ਹੈ ਜੀ। ਉਹਨਾਂ ਨੇ ਹੁਣ ਦੇਖ ਲਓ, ਸੀਨੀਅਰ ਨੈਸ਼ਨਲ ਗੋਲਡ ਮੈਡਲ ਨੂੰ ਸਿੱਧਾ ਸਬ ਇੰਸਪੈਕਟਰ ਦੀ ਪੋਸਟ ਦਿੰਦੇ ਨੇ ਜੀ। ਪਰ ਆਪਣੇ ਵਾਲੇ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਜਿਹੜੀ ਪੁਲਿਸ ਦੀ ਨੌਕਰੀ ਹੈ ਨਾ ਜਾਂ ਜਿਹੜੇ ਦੂਸਰੇ ਕੰਮਾਂ ਦੀ ਨੌਕਰੀ, ਜਿਹੜਾ ਪਲੇਅਰ ਹੁੰਦਾ ਨਾ ਉਹ ਡਿਸੀਜਨ ਮੇਕਿੰਗ 'ਚ ਸਭ ਤੋਂ ਪਰਫੈਕਟ ਹੁੰਦਾ ਤੇ ਜਿਹੜਾ ਕੰਮ ਕਰਨ ਦੇ ਵਿੱਚ ਸਭ ਤੋਂ ਚੁਸਤ ਉਹ ਹੁੰਦਾ, ਠੀਕ ਹੈ ਜੀ। ਪਰ ਉਹਨਾਂ ਨੂੰ ਪਤਾ ਹੈ, ਉਹਨਾਂ ਨੇ ਤਾਂ ਸਪੋਰਟਸਮੈਨ ਦੀ ਭਰਤੀ ਜ਼ਿਆਦਾ ਕਰਤੀ ਜੀ। ਤੇ ਜਿਹੜੇ ਹੁਣ ਮੰਨ ਲਓ ਇੱਕ ਸਪੋਰਟਸਮੈਨ ਹੈ ਜੀ, ਜੇ ਕਿਤੇ ਕੋਈ ਸਰਕਾਰ ਦੇ ਇੱਥੇ ਖਿਲਾਫ ਕੋਈ ਟ੍ਰੈਫਿਕ ਜਾਮ ਹੋਵੇ, ਮੰਨ ਲਓ ਧਰਨਾ ਲੱਗਾ ਹੋਵੇ ਜਾਂ ਕੋਈ ਵੀ ਹੈ, ਸਪੋਰਟਸਮੈਨ ਉਹਨੂੰ ਚੰਗੀ ਤਰ੍ਹਾਂ ਕਵਰ ਕਰੇਗਾ। ਪਰ ਜਿਹੜਾ ਪੜ੍ਹਿਆ ਲਿਖਿਆ ਉਹ ਠੀਕ ਹੈ ਕੰਪਿਊਟਰ ਕੰਮ ਕਰ ਦੇਗਾ, ਪਰ ਜਿਹੜਾ ਚੋਰ ਫੜਨਾ ਜਾਂ ਗੈਂਗਸਟਰਵਾਦ ਖਤਮ ਕਰਨਾ ਜਾਂ ਕੁਛ ਨਸ਼ਾ ਮੁਕਤ ਪੰਜਾਬ ਬਣਾਉਣਾ, ਉਹ ਸਪੋਰਟਸਮੈਨ ਹੀ ਕਰ ਸਕਦਾ ਜੀ, ਕਿਉਂਕਿ ਇਹਨਾਂ 'ਚ ਡਿਸਿਪਲਿਨ ਵੀ ਹੁੰਦਾ, ਮਿਹਨਤੀ ਵੀ ਹੁੰਦੇ ਨੇ। ਹਾਂ, ਤੇ ਇਹਨਾਂ ਨੂੰ ਦਿਨ ਰਾਤ ਜਦੋਂ ਮਰਜ਼ੀ ਜਗਾ ਲਓ, ਕੋਈ ਦਿੱਕਤ ਨਹੀਂ। ਅਸੀਂ ਅਸੀਂ ਆਪ ਤਿਆਰ ਬੈਠੇ ਹਾਂ ਡਿਊਟੀਆਂ ਕਰਨ ਨੂੰ, ਖੇਡਣ ਨੂੰ ਪੰਜਾਬ ਵੱਲੋਂ, ਪਰ ਦਿੱਕਤ ਇਹ ਸਾਨੂੰ ਕੋਈ ਰੁਜ਼ਗਾਰ ਤਾਂ ਦਿੱਤਾ ਜਾਵੇ ਨਾ। ਅਸੀਂ ਇੱਕ ਰੁਜ਼ਗਾਰ ਦੇ ਬਹਾਨੇ ਗੇਮ ਕੀਤੀ ਸੀ। ਸਾ ਦੇਖੋ ਜੀ, ਆਪਾਂ ਇਹ ਨਹੀਂ ਕਹਿੰਦੇ ਕਿ ਵੀ ਹਾਂ ਜੇ ਗੇਮ ਕੀਤੀ ਇੰਟਰਸਟ ਨਾਲ ਕੀਤੀ, ਪਰ ਸਾਨੂੰ ਕੋਈ ਰੁਜ਼ਗਾਰ ਵੀ ਹੋਣਾ ਚਾਹੀਦਾ, ਕਿਉਂਕਿ ਜੇ ਸਾਰੀ ਉਮਰ ਅਸੀਂ ਗੇਮ ਦੇ ਨਾਮ ਲਾਈ ਨਾ, ਫਿਰ ਸਾਨੂੰ ਅੱਗੇ ਵਾਲੀ ਵੀ ਉਮਰ ਵੀ ਬਿਤਾਉਣੀ ਹੈ। ਅੱਗੇ ਵਾਲੀ ਉਮਰ ਐਸੀ ਵਿਹਲੇ ਬਹਿ ਕੇ ਤਾਂ ਸਾਨੂੰ ਕੋਈ ਵੀ ਨਹੀਂ ਖਵਾਉਣ ਲੱਗਾ ਜੀ। ਠੀਕ ਹੈ ਜੀ, ਘਰ ਵੀ ਚਲਾਉਣਾ।
ਜੇਕਰ ਖਿਡਾਰੀ ਦੇ ਕੋਲੇ ਰੁਜ਼ਗਾਰ ਨਾ ਹੋਵੇ ਤਾਂ ਇੱਕ ਖਿਡਾਰੀ ਦਾ ਬੁਢਾਪਾ ਬਹੁਤ ਮਾੜਾ ਹੁੰਦਾ।
ਬਹੁਤ, ਮੈਂ ਕਹਿੰਦਾ ਜੀ, ਜੇ ਮੰਨ ਲਓ ਹੁਣ ਵੀ ਰੁਜ਼ਗਾਰ ਨਾ ਹੋਵੇ, ਉਹਦੀ ਜਵਾਨੀ ਵੀ ਮਾੜੀ ਹੈ ਜੀ।
ਜੇ ਰੁਜ਼ਗਾਰ ਨਹੀਂ ਹੈਗਾ, ਅਸੀਂ ਖੇਡਾਂ ਖੇਡਣ ਕਿਵੇਂ ਚੱਲ ਜਾਂਗੇ? ਸਾਡੇ ਕੋਲ ਕਿੱਟਾਂ, ਬੂਟ ਪਰਫੈਕਟ, ਜਿਹੜੀ ਪਲੇਟਫਾਰਮ ਤੇ ਅਸੀਂ ਖੇਡਣਾ ਹੈ ਨੈਸ਼ਨਲ ਇੰਟਰਨੈਸ਼ਨਲ ਤੇ, ਉਹਦੇ ਵਿੱਚ ਉਹਦੇ ਵਾਸਤੇ ਸਾਨੂੰ ਬਹੁਤ ਪ੍ਰੋਡਕਟ ਚਾਹੀਦੇ ਨੇ। ਆਪਦੀਆਂ ਡਾਈਟ ਫੁੱਲ ਰੱਖਣੀ ਚਾਹੀ ਪੈਣੀ ਹੈ। ਮਿਹਨਤ ਵਾਸਤੇ ਬਹੁਤ ਸਾਧਨ ਨੇ ਕਿ ਵੀ ਜਿਹਦੇ ਵਿੱਚ ਪ੍ਰੈਕਟਿਸ ਕਰਨ ਵਾਸਤੇ ਬਹੁਤ ਸਾਡੇ ਅੰਦਰੋਂ ਮਤਲਬ ਪਰਸਨਲੀ ਖਰਚਾ ਬਹੁਤ ਹੁੰਦਾ ਹੈ।
ਕਿਉਂਕਿ ਖਿਡਾਰੀ ਨੂੰ ਪਾਲਣ ਦੇ ਲਈ ਤਾਂ ਘਰ ਖਵਾਉਣਾ ਪੈਂਦਾ, ਅਕਸਰ ਇਹ ਕਿਹਾ ਹੀ ਜਾਂਦਾ ਖਿਡਾਰੀ ਨੂੰ ਜੇ ਇੱਕ ਘਰ ਦੇ ਵਿੱਚ ਇੱਕ ਖਿਡਾਰੀ ਹੋਊਗਾ ਤਾਂ ਤੁਹਾਨੂੰ ਪਹਿਲਾਂ ਘਰ ਖਵਾਉਣਾ ਪੈਂਦਾ, ਫਿਰ ਕਿਤੇ ਜਾ ਕੇ ਉਹ ਖਿਡਾਰੀ ਬਣਦਾ, ਫਿਰ ਕਿਤੇ ਜਾ ਕੇ ਗਲਾਂ 'ਚ ਮੈਡਲ ਪੈਂਦੇ ਆ।
ਹਾਂਜੀ ਹਾਂਜੀ, ਖਿਡਾਰੀ ਇਹ ਗਲਾਂ 'ਚ ਮੈਡਲ ਐਵੇਂ ਨਹੀਂ ਪੈਂਦੇ, ਉਹ ਪੰਦਰਾਂ ਪੰਦਰਾਂ ਸਾਲ ਮਿਹਨਤ ਕਰਨੀ ਪੈਂਦੀ ਹੈ। ਅਸੀਂ ਜ ਉਹ ਕੀਤੀ ਹੈ, ਪਰ ਸਾਨੂੰ ਉਹਦਾ ਮਿਹਨਤ ਦਾ ਫਲ ਦਿਓ ਜੀ।
ਲੱਗਦਾ ਕਿ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਪੱਲੇ ਕੋਲ ਰੁਜ਼ਗਾਰ ਨਹੀਂ ਹੈ, ਸਿਰਫ ਖੇਡ ਆ, ਇਸ ਤਰ੍ਹਾਂ ਦੇ ਨਾਲ ਆਪਣਾ ਸੌ ਪਰਸੈਂਟ ਝੋਕ ਕੇ ਖੇਡ ਖੇਡਿਆ ਵੀ ਜਾ ਸਕਦਾ ਕਿ ਜਦੋਂ ਇੱਕ ਤਾਂ ਇਹ ਟੈਨਸ਼ਨ ਆ ਕਿ ਘਰ ਦੇ ਵਿੱਚ ਆਪਣੇ ਰੁਜ਼ਗਾਰ ਦੀ, ਖਾਣ ਪੀਣ ਦੀ ਟੈਨਸ਼ਨ ਆ ਤੇ ਉੱਤੋਂ ਕਿ ਖੇਡ ਵੀ ਖੇਡਣੀ ਆ, ਲੱਗਦਾ ਸੌ ਪਰਸੈਂਟ ਝੋਕ ਸਕਦੇ ਹੋ?
ਤੁਸੀਂ ਖੇਡਣ ਦੀ ਗੱਲ ਕਰੋਗੇ, ਖੇਡਿਆ ਜਾ ਸਕਦਾ? ਸਾਡੇ ਕੋਲ ਜ਼ਿੰਦਗੀ ਜੀਣੀ ਔਖੀ ਹੋਈ ਪਈ ਹੈ ਜੀ। ਜਦੋਂ ਬੰਦਾ ਖੇਡ ਕੇ ਆਉਂਦਾ ਨਾ ਮੈਡਲ ਜਿੱਤ ਕੇ, ਇੱਕ ਆਸ ਹੋ ਜਾਂਦੀ ਕਿ ਹਾਂ ਹੁਣ ਮੈਂ ਭਰਤੀ ਹੋ ਜਾਵਾਂਗਾ। ਹੁਣ ਜਦੋਂ ਹੁੰਦਾ ਨਹੀਂ ਨਾ, ਰਾਤ ਨੂੰ ਬੰਦਾ ਇਕੱਲਾ ਬੈਠਾ ਡਿਪਰੈਸ਼ਨ 'ਚ ਜਾਂਦਾ ਕਿ ਯਾਰ ਸੋਚ ਕੇ ਕਿ ਵੀ ਮੈਂ ਯਾਰ ਗੇਮ ਰੱਖ ਕੇ ਗਲਤੀ ਕਰ ਲਈ, ਇਸ ਤੋਂ ਚੰਗਾ ਮੈਂ ਪੜ੍ਹ ਲੈਂਦਾ ਜਾਂ ਕੁਛ ਵੀ।
ਸਰ ਇਹ
ਪਤਾ ਚੱਕਰ ਕੀ ਜੀ, ਇਕੱਲਾ ਆਪਾਂ ਨੂੰ ਖੇਡਣ 'ਚ ਨਹੀਂ, ਖੇਡਣ 'ਚ ਤਾਂ ਬੰਦੇ ਦਾ ਮਾਈਂਡ ਡਿਸਟਰੈਕਟ ਹੁੰਦਾ ਹੀ ਹੁੰਦਾ, ਪਰ ਜਿਹੜਾ ਜ਼ਿੰਦਗੀ ਜੀਣ ਦੇ ਵਿੱਚ ਨਾ ਉਹ ਬੰਦਾ ਜਿਹੜੀ ਇੱਕ ਰਾਹ 'ਤੇ ਤੁਰਦਾ ਹੁੰਦਾ ਨਾ, ਉਹ ਰਾਹ ਤੋਂ ਸਲਿੱਪ ਕਰਨ ਲੱਗ ਜਾਂਦਾ। ਸਲਿੱਪ ਕਰਦਾ ਕਰਦਾ, ਹੁਣ ਤੁਸੀਂ ਸੁਣਿਆ ਹੈਗਾ ਕਿ ਵੀ ਜਿਹੜੇ ਗੈਂਗਸਟਰ ਨੇ ਉਹ ਬੜੇ ਵੱਡੇ ਵੱਡੇ ਖਿਡਾਰੀ ਸੀ ਪਹਿਲਾਂ।
ਹਾਂ ਬਿਲਕੁਲ, ਬਹੁਤ ਬਹੁਤ ਜ਼ਿਆਦਾ।
ਸੁਣਿਆ ਹੈਗਾ, ਉਹ ਇਸੇ ਰਾਹ ਤੋਂ ਐਵੇਂ ਸਲਿੱਪ ਕੀਤੇ ਨਹੀਂ ਜੀ।
ਹਾਂ
ਕੋਈ ਨਸ਼ੇ ਵੱਲ ਚੱਲ ਜਾਂਦਾ, ਕੋਈ ਗੈਂਗਸਟਰਵਾਦ ਵੱਲ ਚੱਲ ਜਾਂਦਾ, ਕੋਈ ਕਿਸ ਵੱਲ।
ਹੂੰ
ਸੋ ਇਸ ਕਰਕੇ ਮੈਂ ਇਹ ਗੱਲ, ਪਰ ਸਾਡੇ ਖਿਡਾਰੀ ਜਿਹੜੇ ਇਕੱਠੇ ਹੋਏ ਨੇ, ਸਾਡਾ ਚਾਹੇ ਡੋਪ ਟੈਸਟ ਕਰਾ ਲਓ ਚਾਹੇ ਕੁਛ ਵੀ, ਅਸੀਂ ਕਦੀ ਕੋਈ ਨਸ਼ਾ ਨਹੀਂ ਕੀਤਾ, ਨਾ ਅਸੀਂ ਕਰਾਂਗੇ। ਸਾਨੂੰ ਇੱਕੋ ਹੀ ਨਸ਼ਾ ਗੇਮ ਦਾ, ਸਪੋਰਟਸ ਦਾ, ਖੇਡਣ ਦਾ, ਅਸੀਂ ਉਹੀ ਜਾਰੀ ਰੱਖਾਂਗੇ। ਸਾਨੂੰ ਇਹ ਵੀ ਉਮੀਦ ਹੈ ਕਿ ਪੰਜਾਬ ਸਰਕਾਰ ਸਾਡੀ ਉਹ ਮੰਗ ਜ਼ਰੂਰ ਪੂਰੀ ਕਰੇਗੀ ਕਿ ਹਾਂ ਅਸੀਂ ਪੰਜਾਬ ਨੂੰ ਖੇਡਾਂ ਨੂੰ ਨਸ਼ਾ ਨਸ਼ਾ ਮੁਕਤ ਬਣਾਵਾਂਗੇ, ਨਾਲੇ ਖੇਡਾਂ 'ਚ ਅੱਗੇ ਵਧਾਂਗੇ।
ਤੁਹਾਨੂੰ ਲੱਗਦਾ ਕਿ ਕੱਲੀਆਂ ਖੇਡਾਂ ਵਤਨ ਪੰਜਾਬ ਦੀਆਂ ਕਰਵਾ ਕੇ ਖਿਡਾਰੀਆਂ ਨੂੰ ਬਚਾਇਆ ਜਾ ਸਕਦਾ, ਪੰਜਾਬ ਦੀ ਖੇਡ ਨੂੰ ਬਚਾਇਆ ਜਾ ਸਕਦਾ?
ਨਹੀਂ, ਮਤਲਬ ਇਹ ਚੀਜ਼ ਬਹੁਤ ਵਧੀਆ ਕਿ ਇੱਕ ਖੇਡਾਂ ਵਤਨ ਪੰਜਾਬ ਦੀ ਮੁਹਿੰਮ ਸ਼ੁਰੂ ਕਰੀ, ਉਹਦੇ ਨਾਲ ਨਾ ਇੱਕ ਮਤਲਬ ਜਿਹੜੇ ਪਲੇਅਰ ਨਾ ਉਹ ਪ੍ਰਮੋਟ ਹੋ ਰਿਹਾ ਦੇਖ ਕੇ, ਕਿਉਂਕਿ ਉਹਨਾਂ ਨੂੰ ਸਕਾਲਰਸ਼ਿਪ ਮਿਲੂਗੀ, ਹੈ ਨਾ।
ਬਿਲਕੁਲ।
ਉਹਨਾਂ ਨੂੰ ਦੇਖ ਕੇ ਉਹ ਛੋਟੇ ਵੀ ਹੁੰਦੇ ਆ ਸਾਰੇ, ਜਿਵੇਂ ਜੂਨੀਅਰ, ਉਹ ਕਹਿੰਦੇ ਵੀ ਟੂਰਨਾਮੈਂਟ ਹੁੰਦਾ ਇਹ, ਇਹਦੇ 'ਚ ਅਸੀਂ ਪਾਰਟੀਸਪੇਟ ਕਰਨਾ, ਸਾਨੂੰ ਮੈਡਲ, ਜੇ ਅਸੀਂ ਮੈਡਲ ਲਿਆ ਤਾਂ ਅਸੀਂ ਸਾਨੂੰ ਕੈਸ਼ ਪ੍ਰਾਈਜ਼ ਮਿਲੂਗਾ, ਹੈ ਨਾ। ਇਸੇ ਲਾਲਚ ਨੂੰ ਜੇ ਤੁਸੀਂ ਇੱਦਾਂ ਹੀ ਸਪੋਰਟਸ ਪਰਸਨ ਨੂੰ ਜੋਬਸ ਦੇਣ ਤਾਂ ਕਿੰਨੇ ਪਲੇਅਰ ਆਉਣਗੇ, ਦੇਖ ਕੇ ਕਿੰਨੇ ਪਲੇਅਰ ਆਉਣਗੇ ਕਿ ਸਾਡੇ ਸੀਨੀਅਰ ਪਲੇਅਰ ਨੇ ਉਹ ਨੌਕਰੀ ਲੱਗ ਗਏ, ਹੈ ਨਾ। ਜੇ ਅਸੀਂ ਅਸੀਂ ਉਹਨਾਂ ਨੂੰ ਦੇਖ ਕੇ ਵੀ ਅੱਜ ਉਹ ਉੱਥੇ ਆ, ਕੱਲ੍ਹ ਨੂੰ ਅਸੀਂ ਵੀ ਉਹਨਾਂ ਦੀ ਜਗ੍ਹਾ ਲੈਣੀ ਆ, ਹੈ ਨਾ। ਹੁਣ ਪੰਜਾਬ ਦਾ ਇੱਕ ਲੈਵਲ ਹੁੰਦਾ ਸੀਗਾ ਸਰ, ਬਹੁਤ ਉੱਪਰਲੇ ਲੈਵਲ 'ਤੇ ਸੀਗਾ ਗੇਮ 'ਚ, ਬਟ ਹੁਣ ਉਹ ਡਾਊਨ ਆ ਗਿਆ। ਇਹ ਰੀਜ਼ਨ ਕਰਕੇ ਸਰ, ਪਤਾ ਇਹ ਇਹੀ ਰੀਜ਼ਨ ਆ ਕਿ ਸਪੋਰਟਸ 'ਚ ਭਰਤੀ ਨਹੀਂ ਆ ਰਹੀ ਸੀਗੀ।
ਦੋ ਹਜ਼ਾਰ ਚੌਦਾਂ ਤੋਂ ਬਾਅਦ।
ਸਾਰੇ ਸਾਡੇ ਨਾਲ ਦੇ ਜਿਹੜੇ ਛੱਡ ਕੇ ਉਹ ਬਾਹਰ ਚਲੇ ਗਏ ਨੇ, ਕਹਿੰਦੇ ਆ ਕਿ ਨਹੀਂ ਨਿਕਲਣੀ, ਪਰ ਅਸੀਂ ਕਿਹਾ ਨਹੀਂ, ਅਸੀਂ ਉਮੀਦ ਨਹੀਂ ਛੱਡਣੀ। ਇੱਕ ਕਹਿੰਦੇ ਨਾ ਸਬਰ ਦਾ ਫਲ ਮਿੱਠਾ ਹੁੰਦਾ, ਅਸੀਂ ਸਬਰ ਕਰ ਰਹੇ ਹਾਂ, ਬਟ ਹੁਣ ਸਾਡੀ ਏਜ ਲੰਘਦੀ ਜਾ ਰਹੀ ਹੈ ਸਰ।
ਇਸ ਲਈ ਅਸੀਂ ਇਹੀ ਕਹਿ ਰਹੇ ਹਾਂ ਕਿ ਸਰਕਾਰ ਨੂੰ ਇਹੀ ਬੇਨਤੀ ਹੈ ਕਿ ਸਾਡੀ ਜਿਹੜੀ ਹੈ ਇਹ ਗੱਲਾਂ 'ਤੇ ਗੌਰ ਕਰੋ, ਭਰਤੀ ਕੱਢੋ।
ਜਿਵੇਂ ਤੁਸੀਂ ਗੱਲ ਕਰੀਏ ਕਿ ਹੁਣ ਪੰਜਾਬ ਦਾ ਮਿਆਰ ਬਹੁਤ ਨੀਵਾਂ ਆ ਗਿਆ, ਬਹੁਤੇ ਖਿਡਾਰੀਆਂ ਤੋਂ ਅਕਸਰ ਸੁਣਦੇ ਮੈਂ ਭੈਣ ਹੋਰਾਂ ਦੇ ਨਾਲ ਗੱਲਬਾਤ ਕਰ ਰਿਹਾ ਸੀ, ਉਹ ਵੀ ਕਹਿ ਰਹੇ ਸੀ ਕਿ ਹੋਰ ਚਾਹੇ ਸੂਬਾ ਆ, ਹਰਿਆਣੇ ਦੀ ਗੱਲ ਕਰੀਏ, ਹਰਿਆਣੇ ਵਾਲੇ ਵੀ ਸਾਨੂੰ ਟੀਚਰਾਂ ਕਰਦੇ ਆ, ਮਤਲਬ ਉਹਨਾਂ ਦਾ ਮਿਆਰ ਜਿਹੜਾ ਹੈਗਾ ਬਹੁਤ ਉੱਚਾ।
ਹਾਂਜੀ
ਕਦੇ ਕਦੇ ਇਹ ਨਹੀਂ ਲੱਗਦਾ ਕਿ ਯਾਰ ਸਰਹੱਦ ਗਲਤ 'ਚ ਜੰਮ ਪਏ, ਹਰਿਆਣੇ 'ਚ ਜੰਮ ਪੈਂਦੇ, ਕੀ ਪਤਾ ਹੁਣ ਨੂੰ ਕੁਛ ਨਾ ਕੁਛ ਲੈ ਹੀ ਡਿੱਗਦੇ?
ਸਰ, ਮਤਲਬ ਇਹ ਵੀ ਨਹੀਂ ਕਹਿ ਸਕਦੇ, ਪਹਿਲਾਂ ਤਾਂ ਇਹ ਚੀਜ਼ਾਂ ਹੁੰਦੀਆਂ ਸੀਗੀਆਂ ਹੈ ਨਾ, ਹੁਣ ਪਤਾ ਨਹੀਂ ਕਿਆ ਰੀਜ਼ਨ ਆ, ਕਿਸ ਕਾਹਦੇ ਕਰਕੇ ਰੁਕੀਆਂ ਹੋਈਆਂ ਇਹ ਚੀਜ਼ਾਂ।
ਹਾਂ ਹੂੰ ਹੂੰ
ਅਸੀਂ ਇਹ ਕਹਿੰਦੇ ਵੀ ਕੋਈ ਰੀਜ਼ਨ ਤਾਂ ਪਤਾ ਲੱਗੇ ਵੀ ਕਾਹਤੇ ਇੰਨਾ ਡਾਊਨਫਾਲ ਹੋ ਰਿਹਾ। ਬਸ ਇਹ ਹੁਣ ਬਾਕੀ ਸਟੇਟਾਂ ਨੂੰ ਅਸੀਂ ਦੇਖਦੇ ਹਾਂ, ਬਟ ਅਸੀਂ ਹ ਉੱਥੇ ਜਾ ਕੇ ਹ- ਉਹਨਾਂ ਅੱਗੇ ਨੀਵੇਂ ਨਹੀਂ ਹੁੰਦੇ ਕਿ ਅਸੀਂ ਵੀ ਹਾਂ ਵੀ ਜੇ ਹਰਿਆਣੇ ਵਾਲੇ ਕਹਿਣਗੇ ਅਸੀਂ ਕਹਾਂਗੇ ਨਹੀਂ, ਅਸੀਂ ਘੱਟ ਨਹੀਂ ਹੈਗੇ ਕਿਸੇ ਤੋਂ, ਕੋਈ ਗੱਲ ਨਹੀਂ।
ਹੂੰ ਹੂੰ ਹੂੰ
ਬਸ ਇਹ ਹੈ ਕਿ ਦੇਖੋ, ਸਾਡੇ ਨਾ ਪੰਜਾਬ ਦੇ ਬਹੁਤ ਵਧੀਆ ਲੈਵਲ ਦੇ ਪਲੇਅਰ ਨੇ, ਕੋਈ ਬੀ ਐਸ ਐਫ 'ਚ, ਕੋਈ ਰੇਲਵੇ 'ਚ ਹੈ ਨਾ।
ਹੂੰ ਬਿਲਕੁਲ ਬਿਲਕੁਲ
ਉਹ ਉਹਨਾਂ ਨੂੰ ਹੁਣ ਨੌਕਰੀ ਮਿਲ ਗਈ, ਉਹ ਚਾਹੁੰਦੇ ਆ, ਅੱਜ ਵੀ ਚਾਹੁੰਦੇ ਆ ਕਿ ਅਸੀਂ ਪੰਜਾਬ ਵੱਲੋਂ ਖੇਡੀਏ।
ਹੂੰ
ਉਹ ਖੇਡਣਗੇ ਤਾਂ ਹੀ ਜੇ ਨੌ ਪੰਜਾਬ 'ਚ ਭਰਤੀ ਨਿਕਲੂਗੀ, ਹੈ ਨਾ।
ਬਿਲਕੁਲ ਹਾਂ
ਸਰ, ਤੁਸੀਂ ਪੰਜਾਬ ਦੀ ਗੱਲ ਕਰਦੇ ਹੋ, ਹੁਣ ਵੀ ਜੇ ਪੰਜਾਬ ਬਿਨਾਂ ਕਿੱਟਾਂ ਤੋਂ ਵੀ ਗਰਾਊਂਡ 'ਚ ਚੱਲ ਜੇ ਨਾ, ਦੂਸਰੀਆਂ ਟੀਮਾਂ ਨੂੰ ਡਰ ਪੈ ਜਾਂਦਾ, ਪੰਜਾਬ ਆ ਗਿਆ। ਜੇ ਬਿਨਾਂ ਕਿੱਟਾਂ ਤੋਂ ਵੀ ਚੱਲ ਜੇ ਨਾ ਜੀ ਦੂਸਰੀਆਂ ਟੀਮਾਂ, ਅਸੀਂ ਪੰਜਾਬ ਨੂੰ ਉੱਚਾ ਲੈਣਾ ਚਾਹੁੰਦੇ ਹਾਂ। ਅਸੀਂ ਆਪ ਚਾਹੁੰਦੇ ਹਾਂ ਕਿ ਹਾਂ ਸਾਡਾ ਪੰਜਾਬ ਉੱਚਾ। ਹੁਣ ਅਸੀਂ ਕਈ ਵਾਰੀ ਨਾ ਗੱਲ ਚੱਲ ਜਾਂਦੀ, ਅਸੀਂ ਮੈਡਲਾਂ ਦੀ ਕੋਈ ਗੱਲ ਚੱਲਦੀ ਨਾ, ਉਹ ਸਾਡੇ ਹਰਿਆਣੇ ਵਾਲੇ ਮੁੰਡੇ ਕਹਿਣ ਲੱਗੇ ਸਾਨੂੰ ਤਾਂ ਇੰਨਾ ਲੱਖ ਰੁਪਏ ਮਿਲਦਾ, ਤੁਹਾਨੂੰ ਕੀ ਮਿਲਣਾ, ਕੱਖ ਵੀ ਨਹੀਂ ਮਿਲਣਾ। ਅਸੀਂ ਫਿਰ ਵੀ ਉਹਨਾਂ ਅੱਗੇ ਸਾਨੂੰ ਅਸੀਂ ਇਹ ਨਹੀਂ ਕਹਿੰਦੇ ਕਿ ਪੈਸੇ, ਅਸੀਂ ਫਿਰ ਵੀ ਕਹਿੰਦੇ ਅਸੀਂ ਪੰਜਾਬੀ ਹਾਂ।
ਹੂੰ
ਜੇ ਦੁਨੀਆ ਦੇ ਵਿੱਚ ਜਿੱਥੇ ਮਰਜ਼ੀ ਘੁੰਮ ਲਈ ਤੇ ਇੱਕ ਵਾਰੀ ਪੰਜਾਬ 'ਚ ਘੁੰਮ ਲਈ, ਤੈਨੂੰ ਪਤਾ ਲੱਗ ਜਾਏਗਾ ਫਰਕ ਕਿੰਨਾ। ਅਸੀਂ ਹਾਂਜੀ ਪੰਜਾਬ ਦਾ ਅਸੀਂ ਹਾਲੇ ਵੀ ਹੁਣ ਵੀ ਅੱਗੇ ਆਉਣ ਵਾਲੀ ਪੀੜ੍ਹੀ ਨੂੰ ਵੀ ਇਹੀ ਦੱਸਾਂਗੇ ਤੇ ਅਸੀਂ ਅੱਗੇ ਆਉਣ ਵਾਲੇ ਭਵਿੱਖ 'ਚ ਵੀ ਪੰਜਾਬ ਦਾ ਨਾਮ ਉੱਚਾ ਲੈ ਕੇ ਜਾਵਾਂਗੇ।
ਹੂੰ ਬਿਲਕੁਲ,
ਅਸੀਂ ਪੰਜਾਬ ਨੂੰ ਪਿਆਰ ਕਰਦੇ ਹਾਂ।
ਕਿਉਂਕਿ ਸਰ ਸਰਕਾਰ ਨੇ ਹੁਣ ਯੁੱਧ ਵੀ ਨਸ਼ਿਆਂ ਵਿਰੁੱਧ ਚਲਾਇਆ, ਮੈਨੂੰ ਲੱਗਦਾ ਸ਼ਾਇਦ ਜੇਕਰ ਗਰਾਊਂਡਾਂ ਹਾਲਾਂਕਿ ਸਰਕਾਰ ਨੇ ਜ਼ਰੂਰ ਦਿੱਤੀਆਂ, ਜਿਵੇਂ ਖੇਡਾਂ ਵਤਨ ਪੰਜਾਬ ਦੀਆਂ ਦਿੱਤੀਆਂ, ਪਰ ਜੇਕਰ ਸਹੂਲਤਾਂ ਖਿਡਾਰੀਆਂ ਨੂੰ ਇੰਨੇ ਹੁਣ ਮਤਲਬ ਇਹ ਯੁੱਧ ਚਲਾਉਣ ਦੀ ਜ਼ਰੂਰਤ ਹੀ ਨਾ ਪਵੇ, ਆਪ ਮੁਹਾਰੇ ਮੁੰਡੇ ਜਵਾਨੀ ਜਿਹੜੀ ਆ ਗਰਾਊਂਡਾਂ 'ਚ ਆਵੇ।
ਮੈਂ ਕਹਿੰਦਾ ਇਹ ਗੱਲ ਤੁਹਾਡੀ ਬਿਲਕੁਲ ਸਹੀ ਹੈ ਕਿ ਜੇ ਸਾਨੂੰ ਰੁਜ਼ਗਾਰ ਦਿੱਤਾ ਜਾਵੇ ਨਾ ਜੀ, ਅਸੀਂ ਵੀ ਅੱਗੋਂ ਲੋਕਾਂ ਨੂੰ ਵੀ ਦੱਸਾਂਗੇ। ਜੇ ਹੁਣ ਮੈਂ ਇਕੱਲਾ ਥੋੜ੍ਹਾ ਦੱਸਾਂਗਾ, ਸਾਰੇ ਖਿਡਾਰੀ ਦੱਸਣਗੇ ਕਿ ਲੋਕਾਂ ਨੂੰ ਕਿ ਹਾਂ ਸਰਕਾਰ ਨੇ ਬਹੁਤ ਵਧੀਆ ਕੰਮ ਕਰ ਰਹੀ ਹੈ। ਦੇਖੋ, ਜੇ ਕਿਸੇ ਬੰਦੇ ਦਾ ਬਿਜ਼ੀ ਹੋਏਗਾ, ਹੁਣ ਮੰਨ ਲਓ ਮੈਂ ਹੀ ਹਾਂ ਇੱਕ, ਮੈਨੂੰ ਕੋਈ ਨੌਕਰੀ ਮਿਲ ਗਈ ਜੀ, ਪੁਲਿਸ 'ਚ ਨੌਕਰੀ ਮਿਲ ਗਈ, ਚਲ ਸਵੇਰੇ ਪ੍ਰੈਕਟਿਸ 'ਤੇ ਗਿਆ, ਸ਼ਾਮ ਦੁਪਹਿਰੇ ਡਿਊਟੀ 'ਤੇ ਗਿਆ, ਜਾਂ ਮੰਨ ਲਓ ਸ਼ਾਮ ਨੂੰ ਫਿਰ ਪ੍ਰੈਕਟਿਸ, ਮੇਰੀ ਲਾਈਫ ਹੀ ਬਿਜ਼ੀ ਹੋ ਜਾਏਗੀ, ਮੇਰਾ ਪੁੱਠੇ ਕੰਮਾਂ ਵੱਲ ਧਿਆਨ ਨਹੀਂ ਜਾਏਗਾ, ਕਿਉਂਕਿ ਮੇਰੇ ਸਿਰ 'ਤੇ ਜ਼ਿੰਮੇਵਾਰੀ ਹੋਣੀ ਆ। ਸਵੇਰੇ ਚਾਰ ਵਜੇ ਉੱਠ ਕੇ ਮੈਂ ਗੇਮ 'ਤੇ ਜਾਣਾ, ਉਸ ਤੋਂ ਬਾਅਦ ਆਉਣਾ, ਉਸ ਤੋਂ ਬਾਅਦ ਰੈਸਟ ਕਰਨੀ, ਮੈਂ ਆਹ ਖਾਣਾ ਉਹ ਕਰਨਾ, ਮਤਲਬ ਮਾਇੰਡ ਡਿਵਰਟ ਨਹੀਂ ਹੁੰਦਾ ਜੀ। ਮਾਇੰਡ ਇੱਕ ਰਾਹ 'ਤੇ ਚੱਲਦਾ ਰਹਿੰਦਾ ਕਿ ਹਾਂ ਮੈਂ ਮਿਹਨਤ ਕਰਨੀ ਹੈ ਹੋਰ, ਕਿਉਂਕਿ ਫਿਰ ਸਾਡੇ 'ਚ ਵੀ ਉਤਸ਼ਾਹ ਹੈਗਾ ਕਿ ਹਾਂ ਹੋਰ ਮਿਹਨਤ ਕਰਕੇ ਹੋਰ ਉੱਪਰ ਜਾਈਏ। ਇਹ ਨਹੀਂ ਹੈਗਾ ਕਿ ਵੀ ਹਾਂ ਹੁਣ ਸਾਡੇ ਸਾਡੀ ਜਵਾਨੀ ਮਰੀ ਪਈ ਜੀ, ਕੀ ਕਰੀਏ ਕੀ ਜੀ ਅਸੀਂ? ਕ ਅਸੀਂ ਨਾ ਕੋਈ ਰੁਜ਼ਗਾਰ ਹੈ, ਬੰਦੇ ਨੇ ਹੁਣ ਸੌ ਖਰਚਾ ਕਰਨਾ, ਘਰਦਿਆਂ ਤੋਂ ਵੀ ਕਿੰਨਾ ਕੁ ਮੰਗ ਲਏ ਜੀ। ਸਤਾਈ ਸਾਲਾਂ ਦੇ ਹੋ ਗਏ ਆ ਜੀ, ਹੁਣ ਕੀ ਕਹੀਏ ਘਰਦਿਆਂ ਨੂੰ।
ਕੋਈ ਸਰਕਾਰ ਸਾਨੂੰ ਖੇਲ, ਹਾਂਜੀ ਸਰ, ਜਦੋਂ ਅਸੀਂ ਜਾਂਦੇ ਹਾਂ ਨੈਸ਼ਨਲ ਲਈ, ਕੋਈ ਸਰਕਾਰ ਸਾਨੂੰ ਖਰਚੇ ਨਹੀਂ ਦਿੰਦੀ, ਖਰਚਾ ਪਾਣੀ ਨਹੀਂ ਦਿੰਦੀ ਖੇਲਣ ਲਈ।
ਹਾਂਜੀ ਹਾਂ
ਅਸੀਂ ਟ੍ਰੇਨਾਂ ਦੀਆਂ ਨੀਚੇ ਬੈਠ ਕੇ ਸਰ ਅਸੀਂ ਸਿਲੀਗੁੜੀ ਤੱਕ, ਵੈਸਟ ਬੰਗਾਲ ਤੱਕ ਜਾਂਦੇ ਹਾਂ ਜੀ।
ਜਾਣੇ ਓਕੇ।
ਹਾਂਜੀ ਸਰ, ਉਸ ਤੋਂ ਬਾਅਦ ਸਰ
ਕੁਛ ਟਰਾਂਸਪੋਰਟੇਸ਼ਨ ਦਾ ਵੀ ਹੈ?
ਨਹੀਂ ਨਹੀਂ ਸਰ, ਕੋਈ ਕੁਛ ਨਹੀਂ ਸਰ, ਸਰਕਾਰ ਸਾਰਾ ਸਰ ਆਪਦੇ ਪੱਲੇ ਤੋਂ ਖਰਚਾ ਕਰਕੇ ਜਾਂਦੇ ਆ, ਸਾਰੇ ਸਾਡੇ ਟੀਮ ਮੈਂਬਰ ਨੇ ਜੀ।
ਪੱਲੇ ਤੋਂ ਸਾਰਾ
ਉਸ ਤੋਂ ਬਾਅਦ ਸਰ ਪਿਛਲੇ ਨੌਂ ਸਾਲਾਂ ਤੋਂ ਪੰਜਾਬ ਪੁਲਿਸ ਦੇ ਵਿੱਚ ਸਪੋਰਟਸ ਕੋਟੇ ਤੇ ਭਰਤੀ ਨਹੀਂ ਆਈ। ਆਹ ਵੀਰ ਦੇ ਛੇ ਮਹੀਨੇ ਰਹਿ ਗਏ ਸਰ, ਅਗਲੇ ਸਾਲ ਸਪੋਰਟਸ ਕੋਟੇ ਤੇ ਭਰਤੀ ਕੱਢਣਗੇ, ਇਹ ਇਹਨੂੰ ਕਹਿ ਦੇਣਗੇ ਵੀ ਤੇਰੀ ਤਾਂ ਓਵਰੇਜ ਹੋ ਗਈ ਸਰ। ਇਹ ਕੀ ਕਰੂਗਾ ਜੀ ਬਾਈ? ਪੰਦਰਾਂ ਸਾਲ ਦੀ ਮਿਹਨਤ ਆ ਜੀ ਇਹਦੀ।
ਕਿੰਨੇ ਸਾਲ ਖੇਡਦੇ ਹੋ ਗਏ?
ਬਈ ਮੇਰੇ ਪੰਦਰਾਂ ਸਾਲ ਖੇਡਦੇ ਨੂੰ ਹੋ ਗਏ ਨੇ ਜੀ। ਠੀਕ ਹੈ, ਇਹ ਕਹਿਣਗੇ ਓਵਰ ਏਜ ਹੈ, ਮੇਰੇ ਮੰਨ ਲਓ ਘੱਟ ਉਮਰ ਹੈਗੀ, ਕੋਈ ਚੱਕਰ ਨਹੀਂ। ਸੀਐਮ ਸਾਹਿਬ ਦਾ ਮੈਂ ਬਿਆਨ ਸੁਣਿਆ ਸੀ, ਸੀਐਮ ਸਾਹਿਬ ਆਪ ਕਹਿੰਦੇ ਨੇ ਕਿ ਜਦੋਂ ਖਿਡਾਰੀ ਏ ਪੰਦਰਾਂ ਪੰਦਰਾਂ ਸਾਲ ਦੀ ਮਿਹਨਤ ਕਰਦਾ, ਉਹਦੀ ਮਿਹਨਤ ਨੂੰ ਮਿੱਟੀ ਪਾ ਦਿੰਦੇ ਨੇ, ਕੀਮਤੀ ਜ਼ਿੰਦਗੀ ਦੇ ਜਿਹੜੇ ਕੀਮਤੀ ਪਲ ਹੁੰਦੇ ਨੇ ਉਹਨੂੰ ਖਰਾਬ ਕਰ ਦਿੰਦੇ ਨੇ। ਠੀਕ ਹੈ ਜੀ, ਕਿਉਂ ਕਰ ਦਿੰਦੇ ਨੇ ਖਰਾਬ? ਕਿ ਵੀ ਹਾਂ ਤੇਰੀ ਏਜ ਨਹੀਂ ਬਣਦੀ, ਓਵਰੇਜ ਹੋ ਗਿਆ।
ਓਵਰੇਜ ਹੋ ਗਿਆ,
ਤੇ ਆਪ ਲੀਡਰ ਅੱਸੀ ਅੱਸੀ ਸਾਲ ਦੇ ਵੋਟਾਂ 'ਚ ਲੜ ਰਹੇ ਨੇ, ਲੜ ਰਹੇ ਨੇ ਜੀ। ਤੇ ਜਦੋਂ ਮੰਨ ਲਓ ਬੰਦਾ ਅਠਾਈ ਸਾਲ ਦਾ ਹੁੰਦਾ, ਉਹਨੂੰ ਪਲੇਅਰ ਨੂੰ ਕਹਿੰਦੇ ਨੇ ਤੂੰ ਨੌਕਰੀ ਦੇ ਕਾਬਿਲ ਨਹੀਂ, ਤੇ ਆਪ ਅੱਸੀ ਅੱਸੀ ਸਾਲਾਂ ਦੇ ਸੋਚ ਚੱਕੀ ਜਾਂਦੇ ਨੇ ਮੈਂ ਦੇਸ਼ ਚਲਾਉਣ ਦੇ ਕਾਬਿਲ ਹਾਂ।
ਇਹਨਾਂ ਦੀ ਵੀ ਕੋਈ ਏਜ ਲਿਮਟ ਹੈ?
ਉਹ ਕਹਿੰਦੇ ਤਜਰਬੇਕਾਰ ਹੁੰਦੇ ਅਸੀਂ ਤਾਂ।
ਨਹੀਂ ਤਜਰਬੇਕਾਰ ਜੀ, ਇਹ ਗੱਲਾਂ ਛੱਡ ਦਿਓ ਜੀ ਫਿਰ ਤਜਰਬੇਕਾਰ ਦੀਆਂ ਅੱਗੇ। ਸਪੋਰਟਸ ਪਰਸਨ ਮਤਲਬ ਅਸੀਂ ਕੋਈ ਤਜਰਬੇਕਾਰ ਨਹੀਂ, ਸਾਨੂੰ ਕੋਈ, ਅਸੀਂ ਅਨਪੜ੍ਹ ਹਾਂ ਜੀ, ਕੋਈ ਬਿਲਕੁਲ ਖਿਡਾਰੀਆਂ ਦੇ ਵਿੱਚ ਕੋਈ ਨੌਲੇਜ ਨਹੀਂ ਹੁੰਦੀ ਜੀ। ਅਸੀਂ ਕੋਈ ਡਿਊਟੀ ਨਹੀਂ ਕਰ ਸਕਦੇ ਜਾਂ ਅਸੀਂ ਗੇਮ ਨਹੀਂ ਖੇਡ ਸਕਦੇ। ਜਿੰਨੇ ਕੁ ਖਿਡਾਰੀ ਖਿਡਾਰੀ ਨੂੰ ਤਜਰਬਾ ਹੁੰਦਾ ਨਾ, ਉਹਨਾਂ ਦਾ ਕੋਈ ਬੰਦੇ ਨੂੰ ਤਜਰਬਾ ਨਹੀਂ ਹੁੰਦਾ। ਉਹਨੂੰ ਸਭ ਪਤਾ ਹੁੰਦਾ ਮੈਂ ਜਿੱਤਣਾ ਕਿੱਥੋਂ ਹੈ, ਕਿਵੇਂ ਹਾਰਨਾ, ਕਿੱਥੇ ਜੇ ਮੈਂ ਹਾਰ ਗਿਆ ਵਾਂ ਮੇਰੀ ਕਿੱਥੇ ਗਲਤੀ ਸੀ, ਮੈਂ ਕਿਉਂ ਹਾਰਿਆ ਵਾਂ, ਇਹਨੂੰ ਮੈਂ ਮਿਹਨਤ ਕਰਕੇ ਕਿਵੇਂ ਮੈਂ ਉੱਚੇ ਉੱਤੇ ਅੱਗੇ ਤੱਕ ਜਾਣਾ। ਜਿੰਨਾ ਕੁ ਤਜਰਬਾ ਖਿਡਾਰੀ ਨੂੰ ਹੁੰਦਾ ਨਾ ਹਾਰ ਤੋਂ ਜਿੱਤ ਤੱਕ ਪਹੁੰਚਣ ਦਾ, ਉਹਨਾਂ ਕਿਸੇ ਨੂੰ ਵੀ ਨਹੀਂ ਹੁੰਦਾ।
ਜਿਵੇਂ ਤੁਸੀਂ ਗੱਲ ਕਰੇ ਕਿ ਮੈਂ ਛੇ ਮਹੀਨੇ ਤੋਂ ਬਾਅਦ ਤੁਸੀਂ ਓਵਰੇਜ ਹੋ ਜਾਣਾ, ਹੋਰ ਵੀ ਬਹੁਤ ਨੇ ਓਵਰੇਜ ਹੋ ਜਾਣਾ, ਤਾਂ ਹੁਣ ਤੱਕ ਸਰਕਾਰ ਦੇ ਨਾਲ ਕੋਈ ਕਿਸੇ ਤਰ੍ਹਾਂ ਦੀ ਇਹ ਗੱਲ ਤੁਸੀਂ ਸਰਕਾਰ ਤੱਕ ਰੱਖੀ, ਕੋਈ ਕਿਸ ਮੀਟਿੰਗ ਹੋਈ?
ਸਰਕਾਰ ਕਈ ਨਾ।
ਹਾਂਜੀ, ਮੀਤ ਹੇਅਰ ਸਾਹਿਬ ਨੂੰ ਸਰ ਸਪੋਰਟਸ ਮਿਨਿਸਟਰ ਸੀਗੇ, ਅੱਜ ਤੋਂ ਦੋ ਸਾਲ ਪਹਿਲਾਂ ਮੈਂ ਮਿਲਿਆ ਸੀ, ਉਹ ਕਹਿ ਰਹੇ ਸੀ ਕਿ ਪੰਜਾਬ ਪੁਲਿਸ ਦੇ ਵਿੱਚ ਸਪੋਰਟਸ ਕੋਟੇ ਤੇ ਹਜ਼ਾਰ ਭਰਤੀ ਆ ਰਹੀ ਹੈ ਜੀ। ਠੀਕ ਹੈ ਜੀ, ਉਹ ਕਹਿ ਰਹੇ ਸੀ ਵੀ ਦੋ ਮਹੀਨਿਆਂ ਨੂੰ ਆ ਰਹੀ ਹੈ, ਪਰ ਅੱਜ ਦੋ ਮਹੀਨੇ ਨਹੀਂ, ਉਹ ਗੱਲਾਂ ਨੂੰ ਦੋ ਸਾਲ ਹੋ ਚੁੱਕੇ ਨੇ। ਜਿਹੜਾ ਹੁਣ ਸਪੋਰਟਸ ਡਿਪਾਰਟਮੈਂਟ ਹੈ ਉਹ ਮਹਿਕਮਾ ਸਰ ਮੁੱਖ ਮੰਤਰੀ ਸਾਹਿਬ ਕੋਲ ਹੈ, ਪਰ ਕੁਝ ਨਹੀਂ ਹੋ ਰਿਹਾ ਸਰ। ਆਹ ਦੇਖੋ ਸਰ, ਦੋ ਹਜ਼ਾਰ ਤੇਈ ਦੀ ਸਪੋਰਟਸ ਪਾਲਿਸੀ ਆ ਇਹ, ਸੀਨੀਅਰ ਨੈਸ਼ਨਲ ਲਈ ਗੋਲਡ ਲਈ ਇੱਕ ਲੱਖ, ਸਿਲਵਰ ਲਈ ਪਚੱਤਰ ਹਜ਼ਾਰ ਤੇ ਬ੍ਰਾਊਨਜ਼ ਲਈ ਪੰਜਾਹ ਹਜ਼ਾਰ। ਉਸ ਤੋਂ ਬਾਅਦ ਜਿਹੜੇ ਜੂਨੀਅਰ ਨੇ ਉਹਨਾਂ ਲਈ ਪੰਜਾਹ ਹਜ਼ਾਰ, ਤੀਹ ਹਜ਼ਾਰ, ਵੀਹ ਹਜ਼ਾਰ। ਇਹ ਕਿੰਨਾਂ ਨੂੰ ਮਿਲ ਰਿਹਾ? ਸਾਨੂੰ ਤਾਂ ਮਿਲ ਨਹੀਂ ਰਿਹਾ।
ਤੇ ਮਿਲ ਕਿੰਨਾ ਰਿਹਾ ਹੁਣ ਹੁਣ ਮੌਜੂਦਾ?
ਕੁਛ ਨਹੀਂ, ਕੁਛ ਨਹੀਂ ਮਿਲ ਰਿਹਾ ਸਰ। ਦੋ ਹਜ਼ਾਰ, ਇੱਕ ਮਿੰਟ ਸਰ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਜੀ, ਇੱਕ ਮਿੰਟ। ਦੋ ਹਜ਼ਾਰ ਤੇਈ ਦੀ ਪਾਲਿਸੀ ਮੀਤ ਹੇਅਰ ਸਾਹਿਬ ਸਪੋਰਟਸ ਮਿਨਿਸਟਰ ਸੀਗੇ, ਇਹੀ ਸਰਕਾਰ ਨੇ ਪਾਲਿਸੀ ਐਲਾਨ ਕੀਤੀ ਆ। ਉਸ ਤੋਂ ਬਾਅਦ ਸਰ ਦੇਖੋ ਜੀ, ਜਿਹੜਾ ਇਹਨਾਂ ਨੇ ਇਹ ਪਾਲਿਸੀ ਦੇ ਵਿੱਚ ਸਰ ਜੂਨੀਅਰ ਨੈਸ਼ਨਲ ਦਾ ਜਿਹੜਾ ਮੈਡਲਿਸਟ ਆ, ਜੂਨੀਅਰ ਬੱਚੇ ਨੇ, ਉਹਨਾਂ ਲਈ ਇਹਨਾਂ ਨੇ ਬਾਰਾਂ ਹਜ਼ਾਰ ਰੁਪਇਆ ਪ੍ਰਤੀ ਮਹੀਨਾ ਰੱਖਿਆ ਸੀ ਸਰ ਉਸ ਤੋਂ ਬਾਅਦ ਸੀਨੀਅਰ ਸੀਨੀਅਰ ਬੱਚੇ ਸੀਗੇ ਜਿਹੜੇ ਸੀਨੀਅਰ ਮੈਡਲਿਸਟ ਨੈਸ਼ਨਲ ਤੋਂ, ਉਹਨਾਂ ਲਈ ਸੋਲਾਂ ਹਜ਼ਾਰ ਉਹ ਪ੍ਰਤੀ ਮਹੀਨਾ।
ਜੀ।
ਸਾਨੂੰ ਤਾਂ ਮਿਲ ਨਹੀਂ ਰਿਹਾ ਸਰ, ਕਿਹਨੂੰ ਮਿਲ ਰਿਹਾ ਉਹ?
ਸਰ ਤੁਸੀਂ
ਸਰ ਉਸ ਤੋਂ ਬਾਅਦ ਚਾਲੀ, ਹਾਂ, ਕਾਗਜ਼ਾਂ ਦੇ ਵਿੱਚ ਸਰ ਪਾਲਿਸੀ ਬਣਾਈ ਇਹਨਾਂ ਨੇ, ਬਹੁਤ ਵਧੀਆ ਬਣਾਈ ਸੀ। ਇੱਦਾਂ ਨਹੀਂ ਕਹਿੰਦੇ ਵੀ ਪਾਲਿਸੀ ਮਾੜੀ ਆ, ਪਰ ਸਰ ਕੁਛ ਕਰਨ ਤਾਂ ਸਹੀ, ਪਲੇਅਰ ਨੂੰ ਕੁਛ ਮਿਲੇ ਤਾਂ ਸਹੀ। ਪ੍ਰਤੀ ਮਹੀਨਾ ਬਾਰਾਂ ਹਜ਼ਾਰ ਚਲੋ ਠੀਕ ਹੈ, ਬਹੁਤ ਹੁੰਦਾ, ਪਲੇਅਰ ਆਪਦਾ ਖਰਚਾ ਚਲਾ ਲੂਗਾ, ਪਰ ਸਰ ਮਿਲੇ ਤਾਂ ਸਹੀ। ਉਸ ਤੋਂ ਬਾਅਦ ਸਰ ਇਹਨਾਂ ਨੇ ਚਾਲੀ ਸਾਲ ਦੇ ਕਿਹਾ ਵੀ ਚਾਲੀ ਸਾਲ ਦੇ ਜਿਹੜੇ ਏਜ ਦੇ ਨੇ ਉਹਨਾਂ ਲਈ, ਜਿਹੜੇ ਓਲੰਪਿਕ ਨੇ ਉਹਨਾਂ ਲਈ ਪ੍ਰਤੀ ਮਹੀਨਾ ਪੰਦਰਾਂ ਹਜ਼ਾਰ, ਪਚੱਤਰ ਸੌ, ਪੰਜ ਹਜ਼ਾਰ, ਪਰ ਕਿਸੇ ਨੂੰ ਸਰ ਗਰਾਊਂਡ ਲੈਵਲ ਤੇ ਕੁਛ ਨਹੀਂ ਹੋ ਰਿਹਾ, ਕਿਸੇ ਨੂੰ ਕੁਛ ਨਹੀਂ ਮਿਲ ਰਿਹਾ।
ਸਰ ਤੁਸੀਂ ਗੱਲ ਕਰਿਓ ਕਿ ਵੀ ਹਾਂ ਕਿਸੇ ਨੂੰ ਮਿਲੇ ਕਿ ਨਹੀਂ। ਸਰ ਪਹਿਲਾਂ ਇੱਕ ਗੱਲ ਦੀ ਆਪਾਂ ਨੂੰ ਹੋਣਾ ਕਿ ਆਪਾਂ ਮਿਲੀਏ ਕਿਹਨੂੰ? ਖੇਡ ਦੇਖੋ, ਜੇ ਆਪਾਂ ਕਹੀਏ ਸੀਐਮ ਸਾਹਿਬ ਨੂੰ ਮਿਲੇ, ਕੋਈ ਮੀਟਿੰਗ ਨਹੀਂ ਦਵਾਉਂਦਾ। ਜੇ ਅਸੀਂ ਕਹੀਏ ਖੇਡ ਮੰਤਰੀ ਨੂੰ ਮਿਲੀਏ, ਖੇਡ ਮੰਤਰੀ ਆਪ ਸੀਐਮ ਸਾਹਿਬ ਕੋਲ ਨੇ ਕੋਟਾ। ਜਦ ਕਿ ਆਪਣੇ ਸਰਕਾਰ ਦੇ ਵਿੱਚ ਬਹੁਤ ਵਧੀਆ ਇੰਟਰਨੈਸ਼ਨਲ ਪਲੇਅਰ ਆ, ਜਿਵੇਂ ਗੁਰਲਾਲ ਘਨੌਰ ਹੋ ਗਿਆ, ਇਹ ਇਹ- ਇਹਨੂੰ ਇਹਨਾਂ
ਗੁਰਲਾਲ ਘਨੌਰ ਹੋ ਗਏ, ਗੁਰਦਿੱਤ ਸੇਖੋਂ ਹੋਰੀ ਹੋ ਗਏ, ਮੀਤ ਹੇਅਰ ਹੋਰੀ ਹੋ ਗਏ।
ਸਰ ਮੀਤ ਮੀਤ ਯਾਰ ਸਾਹਿਬ ਬਹੁਤ ਸਪੋਰਟਸਮੈਨ ਨੇ ਤਕੜੇ।
ਮੀਤ ਹੇਅਰ ਸਾਹਿਬ ਹੋ ਗਏ, ਇਹ ਇੰਟਰਨੈਸ਼ਨਲ ਵਧੀਆ ਨਾਮੀ ਪਲੇਅਰ ਨੇ ਜੀ। ਇਹਨਾਂ ਜੇ ਮੰਨ ਲਓ ਤੁਸੀਂ ਗੱਲ ਕਰੀਏ ਆਪਾਂ, ਇਹਨਾਂ ਨੂੰ ਸਾਰੀ ਨੌਲੇਜ ਚ ਹੀ, ਇਹ ਵੀ ਸਪੋਰਟਸ, ਗੁਰਲਾਲ ਘਨੌਰ ਐਮਐਲਏ ਆਪ ਸਪੋਰਟਸ ਬੇਸ ਤੇ ਭਰਤੀ ਹੋਇਆ ਸੀ ਜੀ, ਹਾਂ
ਹੂੰ ਬਿਲਕੁਲ ਬਿਲਕੁਲ
ਏਐਸਆਈ
ਉਹਨਾਂ ਨੂੰ ਪਤਾ
ਪੁਲਿਸ ਦੇ ਵਿੱਚ।
ਏਐਸਆਈ ਭਰਤੀ ਹੋਈ ਸੀ
ਤਿੰਨ ਪਰਸੈਂਟ ਕੋਟੇ ਦਾ ਪਤਾ
ਏਐਸਆਈ ਭਰਤੀ ਹੋਇਆ ਸੀ ਤਿੰਨ ਪਰਸੈਂਟ, ਉਹਨਾਂ ਨੂੰ ਸਭ ਪਤਾ ਜੀ।
ਉਹ ਛੱਡ ਕੇ ਇੱਧਰ ਆਏ ਨੇ
ਅਸੀਂ ਗੱਲ ਵੀ ਕੀਤੀ ਸੀ, ਠੀਕ ਹੈ ਗਰਾਊਂਡ ਆਉਂਦੇ ਨੇ, ਹੁਣ ਸਾਡੇ ਹਲਕਾ ਇੰਚਾਰਜ ਨੇ ਐਮਐਲਏ ਪਠਾਨ ਮਾਜਰਾ ਜੀ, ਤੇ ਉਹਨਾਂ ਨੇ ਗਰਾਊਂਡ ਆਉਂਦੇ ਨੇ, ਲਾਈਟਾਂ ਲੂਟਾਂ ਲਵਾਈਆਂ ਨੇ, ਉਹ ਸਾਰੀ ਕਰਾਈ ਹੈ, ਨੋ ਡਾਊਟ ਸਾਰਾ ਕੰਮ ਵਧੀਆ ਕਰਾਇਆ, ਪਰ ਉੱਥੇ ਖਿਡਾਰੀ ਘੱਟ ਨੇ। ਖਿਡਾਰੀ ਕਿਵੇਂ ਘੱਟ ਨੇ? ਕਿਉਂਕਿ ਰੁਜ਼ਗਾਰ ਹੀ ਨਹੀਂ ਮਿਲ ਰਿਹਾ ਜੀ। ਹੁਣ ਜੇ ਮਿਲੀਏ ਕਿਹਨੂੰ ਅਸੀਂ ਦੱਸੋ? ਅਗਲਾ ਕਹਿੰਦਾ ਖੇਡ ਮੰਤਰੀ ਮਿਲੇ, ਖੇਡ ਮੰਤਰੀ ਕੌਣ? ਸੀ ਸੀਐਮ ਸਾਹਿਬ ਨੇ ਆਪ। ਸੀਐਮ ਸਾਹਿਬ ਮਿਲਦੇ ਨਹੀਂ, ਮੀਟਿੰਗ ਨਹੀਂ ਮਿਲਦੀ। ਜਾਂ ਤਾਂ ਕੋਈ ਹੈਵੇ ਬੰਦਾ ਕਿ ਮੀਟਿੰਗ ਦਵਾ ਦੇ ਸੀਐਮ ਸਾਹਿਬ ਨਾਲ ਜਾਂ ਖੇਡ ਮੰਤਰੀ ਨਾਲ।
ਪਰ ਨਵੀਂ ਪਨੀਰੀ ਨੂੰ ਵੀ ਤੁਸੀਂ ਕਿਵੇਂ ਪੈਦਾ ਕਰੋਗੇ ਜਾਂ ਕਿਹੜੇ ਉਤਸ਼ਾਹ ਦੇ ਨਾਲ ਪੈਦਾ ਕਰੋਗੇ ਜਾਂ ਕੀ ਦਿਖਾ ਕੇ ਪੈਦਾ ਕਰੋਗੇ ਵੀ ਅਸੀਂ, ਜਿਵੇਂ ਤੁ- ਤੁਹਾਡੀ ਗੱਲ ਕਰਾਂ, ਤੁਸੀਂ ਕੀ ਦਿਖਾਓਗੇ ਪੰਦਰਾਂ ਸਾਲਾਂ ਦੇ ਵਿੱਚ ਮੈਂ ਕੀ ਖੱਟਿਆ, ਸਿਰਫ ਮੈਡਲ? ਨਵੀਂ ਪਨੀਰੀ ਨੂੰ ਕਿਹੜੇ ਉਤਸ਼ਾਹ ਨਾਲ ਪੈਦਾ ਕਰੋਗੇ, ਕੀ- ਕੀ ਅੰਦਰੋਂ ਕੀ ਆਉਂਦਾ?
ਇੱਕ ਗੱਲ ਦੱਸਾਂ ਜੀ, ਨਵੀਂ ਪਨੀਰੀ ਹੁਣ ਮੇਰੇ ਮਗਰ ਲੱਗਣੋਂ ਹੀ ਹਟ ਗਈ ਹੈ ਜੀ, ਕਿਉਂਕਿ ਉਹਨਾਂ ਦੇ ਮਾਂ ਪਿਓ ਇਹ ਕਹਿੰਦੇ ਨੇ ਇਹ ਵਿਹਲਾ ਤੁਰਿਆ ਫਿਰਦਾ, ਤੂੰ ਵੀ ਵਿਹਲੇ ਹੀ ਤੁਰਨਾ ਫਿਰ ਰਿਹਾ, ਤੂੰ ਵੀ ਐਵੇਂ। ਅੱਜ ਮੈਂ ਫੋਨ ਕੀਤਾ ਕਿਸੇ ਮੁੰਡੇ ਨੂੰ, ਮੈਂ ਕਿਹਾ ਬਾਈ ਕਿ ਵੀ ਆਓਗੇ? ਉਹਦੀ ਮੰਮੀ ਨੇ ਚੱਕਿਆ, ਕਹਿੰਦੀ ਮੇਰੇ ਮੁੰਡੇ ਨੂੰ ਨਾ ਲੈ ਕੇ ਜਾਈਂ। ਮੈਂ ਕਿਹਾ ਕਿਉਂ? ਕਹਿੰਦੀ ਤੂੰ ਤਾਂ ਐਵੇਂ ਧੱਕੇ ਖਾ ਰਿਹਾ, ਹੁਣ ਇਹਦੇ ਇਹਨੂੰ ਮੈਂ ਗੇਮ ਛਡਾ ਦੇਣੀ ਹੈ, ਤੂੰ ਤਾਂ ਧੱਕੇ ਖਾ ਰਿਹਾ ਖਾ ਰਿਹਾ, ਇਹਦੇ ਕੱਲ੍ਹ ਇਹਦੇ ਵੀ ਧੱਕਾ ਖਾਗਾ। ਇੱਕ ਮੇਰੇ ਨਾਲ ਆਈ ਹੈ ਕੁੜੀ ਛੋਟੀ ਜਿਹੀ ਹੈ, ਉਹਨੇ ਵਿਚਾਰੀ ਨੇ ਗੇਮ ਛੱਡਤੀ ਸੀ, ਉਹਨੂੰ ਮੈਂ ਵਿਚਾਰੀ ਨੂੰ ਫਿਰ ਗੇਮ ਲਿਆਂਦਾ। ਸ- ਉਹਦੇ ਸੱਤਰਾਂ ਚ ਸਿਲਵਰ ਮੈਡਲ ਹੈ, ਅੰਡਰ ਸਤਾਰਾਂ ਨੈਸ਼ਨਲ ਚ, ਅੰਡਰ ਉੱਨੀ ਨੈਸ਼ਨਲ ਚ ਗੋਲਡ ਮੈਡਲ ਹੈ। ਉਹ ਵਿਚਾਰੀ ਮੈਨੂੰ ਕਹਿੰਦੀ ਵੀਰੇ ਮੈਂ ਗੇਮ ਛੱਡਣੀ ਹੈ, ਮੈਂ ਪੇਪਰ ਦੀ ਤਿਆਰੀ, ਦੋ ਤਿੰਨ ਦਿਨ ਗਰਾਊਂਡ ਨਹੀਂ ਆਈ। ਮੈਂ ਕਿਹਾ ਕਿਉਂ ਨਹੀਂ ਆਈ? ਕਹਿੰਦੀ ਵੀਰੇ ਮੈਂ ਗੇਮ ਛੱਡਤੀ ਕਿ ਮੈਂ ਗਰਾਊਂਡ। ਮੈਂ ਕਹਿੰਦੀ ਕਿਉਂ? ਕਹਿੰਦੀ ਵੀਰੇ ਤੁਸੀਂ ਧੱਕੇ ਖਾ ਰਹੇ ਹੋ ਤੇ ਫਿਰ ਮੈਨੂੰ ਆਹ ਆਹ ਕੁੜੀ ਤੁਹਾਡੇ ਸਾਹਮਣੇ ਆ ਖੜੀ।
ਜੀ
ਸਰ। ਦੋ ਹਜ਼ਾਰ ਗਿਆਰਾਂ ਦੇ ਵਿੱਚ ਬਹੁਤ ਸੋਹਣੀ ਭਰਤੀ ਹੋਈ ਹੈ ਜੀ ਤਿੰਨ ਪਰਸੈਂਟ ਕੋਟੇ ਤੇ। ਉਸ ਤੋਂ ਬਾਅਦ ਦੋ ਹਜ਼ਾਰ ਸੋਲਾਂ ਦੇ ਵਿੱਚ ਵੀ ਸਰ ਬਹੁਤ ਸੋਹਣੀ ਭਰਤੀ ਕੀਤੀ ਹੈਗੀ ਸਰਕਾਰ ਨੇ। ਉਹਨਾਂ ਨੇ ਇੱਕ ਪਾਲਿਸੀ ਲੈ ਕੇ ਆਈ ਸੀ ਸਪੋਰਟਸ ਲਈ ਵੀ ਹਰ ਸਾਲ ਸਪੋਰਟਸ ਕੋਟੇ ਤੇ ਇੱਕ ਸੌ ਪੱਚੀ ਪਲੇਅਰ ਜਿਹੜੇ ਭਰਤੀ ਕੀਤੇ ਜਾਣਗੇ, ਇੱਕ ਸੌ ਪੱਚੀ ਵੈਕੈਂਸੀਆਂ ਆਉਣਗੀਆਂ ਸਰ। ਪਰ ਸਰ ਕੋਈ ਭਰਤੀ ਨਹੀਂ ਹੋ ਰਹੀ ਨੌਂ ਸਾਲ, ਪਿਛਲੇ ਨੌਂ ਸਾਲਾਂ ਤੋਂ ਕੋਈ ਭਰਤੀ ਨਹੀਂ ਹੋਈ ਸਰ। ਅਸੀਂ ਇਹ ਮੰਗ ਕਰਦੇ ਹਾਂ ਵੀ ਇੱਕ ਤਾਂ ਜਿਹੜਾ ਤਿੰਨ ਪਰਸੈਂਟ ਕੋਟਾ ਜੀ ਇਹ ਵਧਾ ਕੇ ਅੱਠ ਪਰਸੈਂਟ ਕੀਤਾ ਜਾਵੇ ਸਰ, ਤੇ ਦੂਸਰੀ ਮੰਗ ਸਰ ਸਾਡੀ ਇਹੀ ਆ ਵੀ ਹਰ ਸਾਲ ਸਪੋਰਟਸ ਦੀ ਜਿਹੜੀ ਭਰਤੀ ਆ ਵੀ ਇੱਕ ਸੌ ਪੱਚੀ ਨੂੰ ਵਧਾ ਕੇ ਦੋ ਸੌ ਤੋਂ ਤਿੰਨ ਸੌ ਦੇ ਵਿੱਚ ਵੈਕੈਂਸੀ ਆਉਣ ਸਪੋਰਟਸ ਦੇ ਵਿੱਚ, ਜੋ ਸਾਰੇ ਪਲੇਅਰਾਂ ਨੂੰ ਰੁਜ਼ਗਾਰ ਮਿਲ ਸਕੇ ਸਰ।
ਪੱਲੇ ਮੈਡਲ ਹੀ ਨੇ ਸਿਰਫ ਹਾਲੇ ਤੱਕ ਹਾਲ ਦੀ ਘੜੀ?
ਹਾਂਜੀ, ਇਕੱਲੇ ਮੈਡਲ ਹੀ ਨੇ ਪੱਲੇ ਜੀ, ਰੁਜ਼ਗਾਰ ਕੋਈ ਨਹੀਂ ਹੈਗਾ।
ਹਾਂ, ਕੋਈ ਨਹੀਂ ਮਿਲਿਆ?
ਨਹੀਂ ਜੀ।
ਕਿੱਥੇ ਘਾਟ ਕਿੱਥੇ ਲੱਗਦੀ ਹੈ ਭੈਣੇ, ਘਾਟ ਕਿੱਥੇ ਰਹਿ ਗਈ?
ਸਰ ਘਾਟ ਸਾਨੂੰ ਇਸ ਤਰ੍ਹਾਂ ਲੱਗਦਾ ਕਿ ਸਾਡੀਆਂ ਗੱਲਾਂ ਹਾਲੇ ਤੱਕ ਉਹਨਾਂ ਕੋਲ ਗਈਆਂ ਨਹੀਂ ਹੈਗੀਆਂ, ਜਾਂ ਜਿੰਨਾ ਵੀ ਅਸੀਂ ਕੁਝ ਕਹਿਣ ਦੇ ਹੈਗੇ ਹਾਲੇ ਤੱਕ ਉਹਨਾਂ ਦੇ ਨਜ਼ਰੀਏ 'ਚ ਨਹੀਂ ਆਇਆ ਹੋਊਗਾ।
ਹਾਂ
ਅਸੀਂ ਆਪਣੇ ਮਨ ਨੂੰ ਸਮਝਾਏ ਕੋਈ ਗੱਲ ਨਹੀਂ, ਉਹਨਾਂ ਦੇ ਨਜ਼ਰੀਏ 'ਚ ਨਹੀਂ ਆਇਆ ਹੈਗਾ। ਪਰ ਮੈਂ ਇੱਕ ਗੱਲ ਕਹਿਣਾ ਚਾਹੁੰਦੀ ਹਾਂ ਕਿ ਅਸੀਂ ਖਿਡਾਰੀ ਹਾਂ ਸਾਹਿਬ, ਹਰ ਵਾਰ ਪ੍ਰਯਾਸ ਕਰਦੇ ਹਾਂ, ਇੱਕ ਵਾਰ ਹਾਰ ਜਾਈਏ ਤੇ ਸੌ ਵਾਰ ਅਭਿਆਸ ਕਰਦੇ ਹਾਂ।
ਹਾਂ ਹੂੰ ਕਿਆ ਬਾਤ, ਬਿਲਕੁਲ। ਹੂੰ
ਸਾਡਾ ਸੌ ਵਾਰ ਅਭਿਆਸ ਹੋ ਜਾਂਦਾ ਕਿ ਸਾਡੇ ਕੋਲ ਕਮੀ ਕਿੱਥੇ ਰਹਿ ਗਈ ਆ। ਇਸ ਤਰ੍ਹਾਂ ਹੀ ਸ਼ਾਇਦ ਸਾਡੀ ਸਰਕਾਰ ਨੂੰ ਵੀ ਕਮੀ ਕਿੱਥੇ ਰਹਿ ਗਈ ਸੀ, ਇਹ ਆਪਣੇ ਆਪ ਨੂੰ ਪੁੱਛਣਾ ਚਾਹੀਦਾ।
ਹੂੰ ਹੂੰ ਜੀ ਜੀ
ਸਰ ਇਹ ਬਾਈ ਜੀਰੀ ਜੀਰੀ ਇਹਨੂੰ ਪੁੱਛੋ ਜੀ, ਇਹਦੇ ਮਾਦਰ ਬਠਿੰਡੇ ਦਾਖਲ ਨੇ ਜੀ, ਕੈਂਸਰ ਹੈ ਇਹਨਾਂ ਦੇ ਮਦਰ ਨੂੰ, ਇਹ ਫਿਰ ਵੀ ਵਿਚਾਰਾ ਆਇਆ ਜੀ ਉਰੇ
ਹਾਂ
ਜੀਰੀ ਲਾਉਂਦਾ ਜੀ ਮੁੰਡਾ,
ਤੇ ਜੀਰੀ ਲਾਉਂਦਾ ਜੀ। ਇਹ ਜੀਰੀ ਲਾ ਇੱਧਰ ਆਇਆ ਜੀ, ਇਹ
ਓਕੇ,
ਦਿਹਾੜੀ ਮਾਰ ਕੇ ਆਪਦੀ ਇੱਧਰ ਆਇਆ ਜੀ ਇਹ ਸਪੈਸ਼ਲ।
ਜੀਰੀ ਲਾ ਰਿਹਾ ਸੀ ਖੇਤ ਜੀ।
ਮਜ਼ਦੂਰੀ ਕਰਦੇ ਹੋ ਤੁਸੀਂ?
ਹਾਂਜੀ,
ਹਾਂਜੀ ਹਾਂਜੀ, ਨਾਲੇ ਮਜ਼ਦੂਰੀ ਕਰਦੇ, ਨਾਲੇ ਸਪੋਰਟਸਮੈਨ ਆ ਜੀ, ਖੇਡਦੇ ਆ ਜੀ ਟਾਈਮ 'ਚੋਂ ਟਾਈਮ ਕੱਢ ਕੇ।
ਕਿੰਨਾ ਟਾਈਮ
ਬੱਚਿਆਂ ਨੂੰ ਵੀ ਸਿਖਾਉਂਦਾ।
ਹਾਂ, ਬੱਚਿਆਂ ਨੂੰ ਵੀ ਗਾਈਡ ਕਰਦਾ ਜੀ ਮੈਂ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਖੇਡਦੇ ਨੂੰ ਬਾਈ?
ਮੈਨੂੰ ਛੇ ਸਾਲ ਹੋ ਗਏ ਜੀ।
ਕਿਹੜੀ ਗੇਮ ਕਰਦੇ ਹੋ?
ਮੈਂ ਐਥਲੈਟਿਕ 'ਚ ਹਾਂ ਜੀ।
ਓਕੇ, ਤੇ ਫਿਰ ਕੁਝ ਵੀ ਨਹੀਂ ਬਣਿਆ ਹਾਲੇ ਤੱਕ?
ਹਾਂਜੀ। ਨਾ ਜੀ, ਆਹ ਤੁਹਾਡੇ ਸਾਹਮਣੇ ਖੜ੍ਹਿਆ ਜੀ ਕੁੜਤੇ ਪਜਾਮੇ 'ਚ।
ਹਾਂ,
ਅੱਜ ਤੱਕ ਗਲ 'ਚ ਪਰਨਾ ਸੀ, ਉਹ ਵੀ ਉੱਥੇ ਧਰਿਆ ਪਿਆ ਜੀ, ਗਲ 'ਚ ਪਰਨਾ ਪੈ ਗਿਆ ਜੀ ਮੈਡਲ ਦੀ ਥਾਂ 'ਤੇ।
ਮੈਡਲ ਨਹੀਂ ਹੈ। ਮੈਡਲ ਹੈ ਮਤਲਬ ਮੈਂ ਹੁਣ ਤੱਕ ਗੱਲ ਚ ਪਰ।
ਮੈਡਲ ਹੈਗੇ ਆ ਜੀ, ਕੰਧ 'ਤੇ ਟੰਗੇ ਰਹਿ ਗਏ ਜੀ, ਘਰੇ
ਓਕੇ। ਹੂੰ
ਮੈਡਲ ਦਾ ਕੋਈ ਮੁੱਲ ਨਹੀਂ ਨਾ ਪਾ ਰਹੀ
ਟੰਗੇ ਰਹਿ ਗਏ ਜੀ, ਕੋਈ ਮੁੱਲ ਨਹੀਂ
ਇਹ ਵਿਚਾਰਾ ਮੈਨੂੰ
ਸਰ ਸਰਕਾਰ।
ਨਾ ਪਾ ਰਿਹਾ ਜੀ।
ਇਹਦਾ ਫੋਨ ਆਇਆ ਬਾਈ ਕਿ ਤੁਸੀਂ ਬਹੁਤ ਵਧੀਆ ਕੀਤਾ ਕਿ ਮੁੱਦਾ ਚੱਕਿਆ ਏ।
ਹਾਂ
ਬਾਈ ਜੀ, ਇਹ ਵਿਚਾਰੇ ਨੇ ਮੈਨੂੰ ਇੰਨੀ ਦੁੱਖ ਭਰੀ, ਮੈਂ ਰੋਣ ਲੱਗ ਗਿਆ। ਕਹਿੰਦਾ ਮੇਰੀ ਮਾਤਾ ਕੈਂਸਰ ਦੀ ਪੇਸ਼ੈਂਟ ਹੈ, ਆਰਥਿਕ ਵੱਲੋਂ ਇੰਨਾ ਤੰਗ ਆ, ਦਿਹਾੜੀ ਕਰਕੇ ਜੇ ਮੰਨ ਲਾ ਕਿਤੇ ਜਾਣਾ ਹੁੰਦਾ, ਕਿਰਾਇਆ ਭਾੜਾ ਜਾਂ ਦਵਾਈ ਦਾਰੂ ਲਿਆਉਣੀ ਹੁੰਦੀ ਹੈ।
ਹੂੰ
ਮੈਂ ਕਹਿੰਦਾ ਇੰਨਾ ਕੁ ਤੰਗ ਹੈ, ਕਹਿੰਦਾ ਜੇ ਮੇਰੀ ਮਾਤਾ ਨੂੰ ਵੀ ਕਹਿੰਦਾ ਇਸ ਗੱਲ ਦੀ ਟੈਨਸ਼ਨ ਖਾ ਗਈ ਹੈ ਕਿ ਵੀ ਤੂੰ ਇੰਨੇ ਸਾਲ ਕਰਦਾ ਰਿਹਾ, ਮੇਰੇ
ਹੂੰ
ਸਰ
ਪੁੱਤਰ ਨੂੰ ਨੌਕਰੀ ਮਿਲੀ, ਜੀਰੀ ਲਾਉਂਦਾ ਫਿਰਦਾ।
ਹੂੰ ਫਿਰ ਕਿਵੇਂ ਕਿਵੇਂ ਚੱਲਦਾ ਖੇਡ ਦੇ ਨਾਲ ਨਾਲ ਮਜ਼ਦੂਰੀ ਵੀ ਕਰਨੀ ਪੈਂਦੀ, ਖੇਡੇ ਫਿਰ ਕਿਵੇਂ ਮੇਨਟੇਨ ਕਿਵੇਂ ਹੁੰਦਾ?
ਮੇਨਟੇਨ ਜੀ ਇਹ ਤਾਂ ਹੁਣ ਮੈਂ ਜਾਣਦਾ ਜਾਂ ਜਿਹੜੇ ਮੇਰੇ ਨਾਲ ਮਿਹਨਤ ਕਰਦੇ ਆ ਉਹ ਜਾਣਦੇ ਆ ਜੀ।
ਹੂੰ
ਗੱਲਾਂ ਤਾਂ ਜਿੰਨੀਆਂ ਮਰਜ਼ੀ ਕਰਵਾ ਲਓ ਜੀ,
ਸਰ ਇਹ ਕੁੜੀ
ਹੂੰ
ਪਰ ਜੀ ਪਲੇਅਰ ਬਣਨਾ ਬਹੁਤ ਔਖਾ ਜੀ,
ਅੰਮ੍ਰਿਤਸਰ
ਹੂੰ ਹੂੰ ਜੀ ਹੂੰ
ਬਹੁਤ ਜ਼ਿਆਦਾ ਔਖਾ ਜੀ।
ਅੰਮ੍ਰਿਤਸਰ ਸਰ ਕੁੜੀ ਚਾਹ ਦੀ ਰੇਹੜੀ ਲਾਉਂਦੀ ਹੈ ਜੀ।
ਹੂੰ
ਇਹ ਕੁੜੀ ਜੀ, ਇਹਦੇ ਬਾਰੇ ਪੁੱਛੋ ਜੀ ਇਹਨੂੰ, ਇਹ ਸਿਲੈਕਟ ਤਾਂ ਹੋ ਜਾਂਦੀ ਹੈ ਸਰ ਨੈਸ਼ਨਲ ਦੇ ਵਿੱਚ, ਪਰ ਨੈਸ਼ਨਲ 'ਚ ਜਾਣ ਲਈ ਇਹਦੇ ਕੋਲ ਖਰਚਾ ਹੀ ਨਹੀਂ ਹੈਗਾ ਵਿਚਾਰੀ ਕੋਲੇ, ਕਿੱਥੋਂ ਜਾਊਗੀ ਸਰ?
ਹਾਂ
ਕਰੋ ਸਰ ਗੱਲ ਇਹਦੇ ਨਾਲ।
ਸਰ ਮੇਰੇ ਨਾਲ ਤਿੰਨ ਬੱਚੇ ਵੀ ਹੈਗੇ ਆ ਜਿਨ੍ਹਾਂ ਲਈ ਹਮੇਸ਼ਾ ਮੈਂ ਮਿਨਿਸਟਰੀ ਨੂੰ ਕਹਿੰਦੀ ਰਹੀ ਕਿ ਖਰਚਾ ਭਰ ਦਿਓ, ਉਹ ਬੱਚਿਆਂ 'ਚ ਬਹੁਤ ਟੈਲੈਂਟ ਹੈਗਾ ਵਾ, ਉਹ ਬੱਚੇ ਬਹੁਤ ਅੱਗੇ ਤੱਕ ਜਾਣਗੇ।
ਹੂੰ
ਤਾਂ ਪਰ ਨਹੀਂ, ਇੱਕ ਬੱਚੇ ਨੇ ਮੈਨੂੰ ਹੁਣੇ ਹਾਲੇ ਦੱਸਿਆ ਹੈਗਾ ਕਿ ਦੀਦੀ ਅਸੀਂ ਖਰਚਾ ਵੀ ਆਪਣੇ ਕੋਲੋਂ ਭਰ ਕੇ ਜਾਂਦੇ ਹੈਗੇ ਆ, ਪਰ ਫਾਇਦਾ ਨਹੀਂ ਕੋਈ ਹੁੰਦਾ। ਅਤੇ ਸ਼ਾਇਦ ਉਹੀ ਸਾਰੇ ਬੱਚਿਆਂ ਦੀ ਇੱਕੋ ਜਿਹੀ ਕਹਾਣੀ ਆ, ਇੱਕ ਜਿਹੀ ਕਹਾਣੀ ਆ।
ਹੂੰ
ਟ੍ਰੇਨਾਂ 'ਚ ਜਿਹੜਾ ਅਸੀਂ ਖੱਜਲ ਖਵਾਰ ਹੁੰਦੇ ਹਾਂ, ਉਹ ਟ੍ਰੇਨਾਂ 'ਚ ਵੀ ਅਸੀਂ ਤਿੰਨ ਦਿਨ ਮੇਰੇ ਜਿਹੜੇ ਛੋਟੇ ਬੱਚੇ ਸੀਗੇ ਚੌਦਾਂ ਚੌਦਾਂ ਸਾਲ ਦੇ ਸੀ, ਇੱਕੋ ਹੀ ਹਿੰਮਤ ਦੇ ਕੇ ਖੜ੍ਹਿਆ ਵੀ ਅਸੀਂ ਮੈਡਲ ਲੈ ਕੇ ਆਵਾਂਗੇ।
ਹੂੰ
ਉਹ ਤਿੰਨ ਦਿਨ ਉਹਨਾਂ ਨੇ ਇੱਕੋ ਟਾਈਮ ਦਾ ਖਾਣਾ ਖਾਧਾ ਵਾ, ਮੈਂ ਵੀ ਵਿਦ ਨਾਲ।
ਹੂੰ
ਅਤੇ ਸਾਡੇ ਕੋਚ ਸਾਹਿਬ ਨੇ ਵੀ ਉਹ ਥੋੜ੍ਹਾ ਬਹੁਤਾ ਉਹ ਚੀਜ਼ਾਂ ਕੀਤੀਆਂ ਵੀ ਕੋਈ ਗੱਲ ਨਹੀਂ, ਹਿੰਮਤ ਦਿੱਤੀ ਸਾਨੂੰ।
ਹੂੰ
ਉਹਨਾਂ ਨੇ ਵੀ ਥੋੜ੍ਹਾ ਬਹੁਤਾ ਆਪਣੇ ਕੋਲੋਂ ਇੰਕਲੂਡ ਕਰਕੇ ਪੈਸੇ ਉਹਨਾਂ ਨੇ ਵੀ ਦਿੱਤੇ ਹੈਗੇ ਆ। ਫਿਰ ਉਹ ਕੋਚ ਵੀ ਸਾਡੇ ਨਾਲ ਇੰਨੇ ਕੁ ਇਮਾਨਦਾਰ ਹੁੰਦੇ ਆ ਕਿ ਆਪਣੇ ਕੋਲੋਂ, ਬਲਦੇਵ ਰਾਜ ਕੋਚ ਹੈਗੇ ਮੇਰੇ, ਅਤੇ ਉਹਨਾਂ ਨੇ ਬੜਾ ਸਾਥ ਦਿੱਤਾ ਹੈਗਾ ਕਿ ਕੋਈ ਗੱਲ ਨਹੀਂ, ਮੈਡਲ ਆਉਣਾ ਚਾਹੀਦਾ ਤੁਹਾਡਾ।
ਹੂੰ
ਮੈਡਲ ਮੈਡਲ ਜਿੱਤ ਕੇ ਵੀ ਅਸੀਂ ਰਾਹ ਰਾਹ ਫਿਰੇ ਹਾਂ ਵੀ ਅਸੀਂ ਮੈਡਲ ਜਿੱਤ ਆਏ ਹੈਗੇ, ਹੁਣ ਤਾਂ ਸਾਨੂੰ ਕੋਈ ਫੈਸਿਲਿਟੀਜ਼ ਦੇ ਦਿਓ।
ਮਤਲਬ ਭੀਖ ਦੇ ਭੀਖ ਦੇ ਤੌਰ ਤੇ।
ਭੀਖ ਹੀ ਆ ਇੱਕ ਹਿਸਾਬ ਦੀ ਭੀਖ ਆ, ਮੈਡਲ ਲੈ ਕੇ ਅਸੀਂ ਭੀਖ ਮੰਗਦੇ ਹਾਂ ਕਿ ਹਾਂਜੀ ਦੇ ਦਿਓ।
ਹੂੰ ਤਾਂ ਇਹ ਪੰਜਾਬ ਦੀ ਜਿਹੜੀ ਆ ਉਹ ਜਵਾਨੀ ਆ। ਜਦੋਂ ਅਕਸਰ ਮੈਡਲਾਂ ਦੀ ਗੱਲ ਚੱਲਦੀ ਆ, ਮੈਡਲ ਦੇ ਵਿੱਚ ਸਾਨੂੰ ਅਸੀਂ ਇਹ ਕਹਿੰਦੇ ਨੇ ਕਿ ਯਾਰ ਅਮਰੀਕਾ ਦੇ ਮੈਡਲ ਇੰਨੇ ਆ ਗਏ, ਚਾਈਨਾ ਦੇ ਮੈਡਲ ਇੰਨੇ ਆ ਗਏ, ਸਾਡੇ ਵਾਲੇ ਮੈਡਲਾਂ ਦੇ ਵਿੱਚ ਪਿੱਛੇ ਨੇ। ਸਾਡੇ ਖਿਡਾਰੀਆਂ ਨੂੰ ਜਿਹੜੀਆਂ ਬਣਦੀਆਂ ਸਹੂਲਤਾਂ ਉਹ ਤੱਕ ਨਹੀਂ ਮਿਲ ਰਹੀਆਂ। ਇੱਥੋਂ ਤੱਕ ਕਹਿੰਦੇ ਨੇ ਕਿ ਮੈਡਲ ਅਸੀਂ ਦੇਸ਼ ਦੀ ਝੋਲੀ, ਸੂਬੇ ਦੀ ਝੋਲੀ, ਆਪਣੇ ਸ਼ਹਿਰ ਦੀ ਝੋਲੀ ਜ਼ਰੂਰ ਪਾਉਂਦੇ ਹਾਂ, ਪਰ ਉਸ ਦੇ ਬਦਲੇ ਦੇ ਵਿੱਚ ਸਾਨੂੰ ਹੁਣ ਤੱਕ ਮਿਲਿਆ ਕੀ? ਬਹੁਤੇ ਐਸੇ ਨੇ ਜੋ ਮਜ਼ਦੂਰ ਪਰਿਵਾਰਾਂ ਚੋਂ ਨੇ, ਜਾਂ ਮੈਂ ਇਹ ਗੱਲ ਕਰਾਂ ਕਿ ਬਹੁਤਾਂਤ ਦੇ ਵਿੱਚ ਉਹ ਨੇ ਜੋ ਮਜ਼ਦੂਰ ਪਰਿਵਾਰਾਂ ਦੇ ਵਿੱਚੋਂ ਨੇ, ਜੋ ਖੇਡਦੇ ਵੀ ਨੇ, ਜਨੂੰਨ ਖੇਡਣ ਦਾ ਵੀ ਹੈ ਤੇ ਨਾਲ ਨਾਲ ਆਪਣੀ ਮਜ਼ਦੂਰੀ ਦਿਹਾੜੀ ਜਿਹੜੀ ਆ ਉਹ ਵੀ ਕਰਦੇ ਨੇ। ਕਹਿੰਦੇ ਨੇ ਕਿ ਸਾਡੀ ਗੁਹਾਰ ਜਿਹੜੀ ਹੈਗੀ ਆ ਉਹ ਸੁਣੀ ਜਾਵੇ। ਤੁਸੀਂ ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ ਜੀ।